ਜਦੋਂ ਕੋਈ ਅੱਤ ਚੱਕ ਲੈਂਦਾ ਤਾਂ ਅੱਤ ਨੂੰ ਬੰਦ ਕਰਾਉਣੇ ਵਾਲੇ ਵੀ ਜੰਮਦੇ ਆ, ਉਸੇ ਦਿਨ ਜੰਮਦੇ ਆ ਜਿੱਦਣ ਅੱਤ ਜੰਮਦੀ ਆ। ਚੁੰਨੀ ਕਈਆਂ ਨੂੰ ਬੋਝ ਲੱਗਦੀ ਆ, ਪਰ ਜਦੋਂ ਗਜਨੀ ਤੋਂ ਚੁੰਨੀ ਦਵਾਈ ਤੀ ਨਾ, ਉਸ ਚੁੰਨੀ ਦਾ ਮੁੱਲ ਉਹਨਾਂ ਨੂੰ ਪਤਾ ਜਿਨ੍ਹਾਂ ਦੀ ਲੁੱਟੀ ਇੱਜ਼ਤ ਵਾਪਸ ਕਰੀ ਤੀ, ਜਿਨ੍ਹਾਂ ਨੇ ਰੱਖੀਆਂ ਵੀ ਨਹੀਂ, ਉਹਨਾਂ ਨੇ ਰੱਖੀਆਂ ਨਹੀਂ ਤੀਆਂ ਜਦੋਂ ਗਜਨੀ ਤੋਂ ਲੈ ਕੇ ਆਏ ਤੇ।
ਟੀਮ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਇੰਨੀ ਇੰਨੀ ਗੋਲੀਆਂ ਮਤਲਬ ਬਣਾ ਕੇ ਸਕਦੀ ਸੀ, ਤੇ ਉਹ ਕਿੱਦਾਂ ਦੀ ਉਹ ਬੱਚਿਆਂ ਨੂੰ ਕੀ ਪ੍ਰਮੋਟ ਕਰੂਗੀ?
ਚੰਡੀਗੜ੍ਹ 'ਚ ਕਿੰਨੀ ਕੁੜੀਆਂ ਨੇ ਗੰਦ ਪਾਇਆ ਪਿਆ। ਮਾਂ-ਬਾਪ ਦੀ ਨਾਕਾਮੀ ਆ, ਕਿਸੇ ਕੁੜੀ ਦੀ ਨਾਕਾਮੀ ਨਹੀਂ। ਉੱਥੇ ਮਾਂ-ਬਾਪ ਗਲਤ ਆ, ਜਦੋਂ ਮਾਂ-ਬਾਪ ਨੇ ਨਹੀਂ ਕਹਿਣਾ, ਬਾਹਰਲਾ ਤਾਂ ਕਹੂਗਾ ਨਹੀਂ ਵੀ ਸਾਡੇ ਤਾਂ ਸਾਡੇ ਮਾਂ-ਬਾਪ ਨਹੀਂ ਕਹਿੰਦੇ, ਤੁਸੀਂ ਕੌਣ ਹੁੰਦੇ ਕਹਿਣੇ ਵਾਲੇ?
ਯੋਧੇ ਕੰਮ ਕਰ ਜਾਂਦੇ ਆ, ਮਗਰ ਉਹਨਾਂ ਦੇ ਪਿੱਛੇ ਨਾ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਘਾਹ ਉੱਗ ਜਾਂਦਾ ਆ। ਹੁਣ ਬੰਦੀ ਸਿੰਘ ਆ, ਤੁਹਾਨੂੰ ਪਤਾ ਆ, ਹੁਣ 32-32 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਦੇ ਘਰਾਂ ਦੇ ਵਿੱਚ ਐਂ ਘਾਹ ਹੋ ਗਏ, ਕੋਠਿਆਂ ਦੇ ਛੱਤਾਂ ਤੋਂ ਐਂ ਸਫੇਦੇ ਪਾੜ ਗਏ ਮਤਲਬ। ਤੇ ਸਾਨੂੰ ਯੋਧਿਆਂ ਨੂੰ ਸੰਭਾਲਣ ਦੀ ਲੋੜ ਆ, ਨਾ ਕਿ ਉਹਨਾਂ ਦੇ ਮਤਲਬ ਇੱਦਾਂ ਸਪੋਰਟ ਕਰਨ ਦੀ ਲੋੜ। ਕੋਈ ਯੋਧਿਆਂ ਨੂੰ ਸਪੋਰਟ ਨਹੀਂ ਕਰਦਾ। ਅੱਜ ਕੱਲ੍ਹ ਅਸੀਂ ਯੋਧਿਆਂ ਦੇ ਨਾਂ 'ਤੇ ਪੈਸੇ ਖਾਣੇ ਚਾਲੂ ਕਰਤੇ ਆ।
ਕਈ ਵਾਰ ਕੋਈ ਫੈਮਿਲੀ ਕੋਲੇ ਬੈਠੀ ਹੁੰਦੀ ਆ, ਆਪਾਂ ਸਵੈਪ ਕਰਦੇ ਹੁੰਦੇ ਆ ਨਾ, ਤਾਂ ਇੱਕਦਮ ਫੋਨ ਬੰਦ ਕਰਨਾ ਪੈਂਦਾ ਵੀ ਉਹ ਕੁਝ ਗੱਲਾਂ ਇਦਾਂ ਦੀਆਂ ਬੋਲ ਦਿੰਦੇ ਆ। ਤਾਂ ਉਹ ਬੰਦੇ ਵੀ ਹੁਣ ਮੈਂ ਦੇਖ ਰਿਹਾ ਕੱਲ ਤੋਂ ਪਰਸੋਂ ਤੋਂ ਇੰਸਟਾਗ੍ਰਾਮ ਤੇ ਹਨਾ ਵੀ ਉਹ ਸੌਰੀਆਂ ਮਤਲਬ ਆ ਰਹੀਆਂ ਵੀਡੀਓ ਵੀ ਉਹ ਮਾਫੀ ਮੰਗ ਰਹੇ ਆ, ਤੇ ਕੁਛ ਤਾਂ ਫਰਕ ਪਊਗਾ।
ਬਾਪ ਦਾ ਡਰ ਹੁੰਦਾ, ਮਾਂ ਦੇ ਸੰਸਕਾਰ ਹੁੰਦੇ ਆ। ਮਾਂ ਰੋਕ ਸਕਦੀ ਆ ਧੀ ਨੂੰ, ਪੁੱਤ ਨਹੀਂ ਐ ਨਹੀਂ, ਐ ਨਹੀਂ, ਐ ਨਹੀਂ। ਇਹ ਰੋਕਾਂ ਟੋਕਾਂ ਜੇ ਪਹਿਲਾਂ ਹੀ ਹੁੰਦੀਆਂ ਤਾਂ ਚੰਗੀਆਂ ਤੀਆਂ, ਅੱਜ ਰੋਕਾਂ ਟੋਕਾਂ ਖੁੱਲ ਗਈਆਂ।
ਮਹਿਰੋਂ ਹੁਣਾਂ ਨੂੰ ਲੈ ਕੇ ਕਈ ਸਮਰਥਨ ਕਰਦੇ ਨੇ ਤੇ ਕਈ ਉਹਨਾਂ ਦਾ ਵਿਰੋਧ ਕਰਦੇ ਨੇ। ਬਹੁਤ ਸਾਰੇ ਇਹ ਵੀ ਕਹਿ ਰਹੇ ਨੇ ਕਿ ਪਹਿਲਾਂ ਕੁੜੀ ਦਾ ਰੇਪ ਕੀਤਾ ਉਹਨਾਂ ਨੇ, ਕਿ ਇਹ ਸਹੀ ਹੈ ਗੱਲ ਬਾਬਾ ਜੀ, ਤੁਹਾਨੂੰ ਕੀ ਲੱਗਦਾ?
ਵੇਖੋ ਜੀ, ਜਿਹੜੇ ਦਿੱਲੀ ਜਾ ਕੇ ਇਹ ਕੁੜੀ ਦਾ ਰੇਪ ਹੋਇਆ ਸੀ ਤੇ ਉੱਥੇ ਜਾ ਕੇ ਉਹਦੇ ਨਾਲ ਕੁੜੀ ਨਾਲ ਖੜ ਗਏ ਸੀ, ਤੇ ਉਹ ਰੇਪ ਕਰੋਗੇ ਕੋਈ? ਇਹ ਤੇ ਚਲੋ ਜਿਹੜੇ ਕਹਿੰਦੇ ਆ ਉਹਨੂੰ ਕਿ ਇਹ ਜਦੋਂ ਦਿੱਲੀ ਇੱਕ ਸਿੱਖਾਂ ਦੇ ਪਰਿਵਾਰ ਦੇ ਵਿੱਚ ਕੁੜੀ ਸੀ ਇੱਕ, ਉਹਦਾ ਰੇਪ ਕੀਤਾ ਸੀ ਤੇ ਉਹਦਾ ਮੂੰਹ ਕਾਲਾ ਕਰਕੇ, ਉਹਦੇ ਵਾਲ ਮਤਲਬ ਗੰਜੀ ਕਰਕੇ ਉਹਨੂੰ ਮਤਲਬ ਪੂਰੇ ਉੱਥੋਂ ਸ਼ਹਿਰ ਵਿੱਚ ਘੁਮਾਏ। ਉਦੋਂ ਮੈਂ ਕਿਹਾ ਤੁਸੀਂ ਬੋਲੇ ਨਹੀਂ ਕਿ ਹਾਂ ਵੀ ਉੱਥੇ ਰੇਪ ਉੱਥੇ ਵਿਚਾਰਾ ਮਹਿਰੋਂ ਆਪ ਇਹ ਕਿਸਾਨੀ ਮੋਰਚੇ ਦੀ ਗੱਲ ਆ, ਤੇ ਉਦੋਂ ਨਾਲ ਉੱਥੇ ਗਿਆ ਸੀ ਤੇ ਉਹ ਸਾਥ ਦਿੱਤਾ ਸੀ ਉਹਨੇ ਜਾ ਕੇ। ਤੇ ਇੱਦਾਂ ਦੇ ਕੰਮ, ਇਹ ਤੇ ਗੱਲ ਗਲਤ ਆ ਨਾ ਕਿ ਹਾਂ ਵੀ ਉਹਦਾ ਰੇਪ ਕਰਨਾ, ਇਹ ਗੱਲ ਝੂਠੀ ਆ। ਜਿਹੜੀ ਪਹਿਲੋਂ ਹੀ ਲੋਕਾਂ ਨੂੰ ਮਤਲਬ ਆਪਣੇ ਗਲਤ ਚੀਜ਼ਾਂ ਮਤਲਬ ਪ੍ਰਮੋਟ ਕਰੀ, ਉਹਦੇ ਵੀ ਸੋਚੋ ਕਿ ਇਹ ਚੀਜ਼ਾਂ ਥੋੜ੍ਹੀਆਂ ਹੁੰਦੀਆਂ। ਅਗਲੇ ਬਥੇਰਾ ਇਹ ਚੀਜ਼ਾਂ ਸੋਚ ਗਲਤ ਹੈ ਲੋਕਾਂ ਦੀ।
ਇੱਜ਼ਤਾਂ ਬਾਜ਼ਾਰ 'ਚ ਨਹੀਂ ਮਿਲਦੀਆਂ ਹੁੰਦੀਆਂ। ਇਹ ਜਿਹੜੀਆਂ ਇੱਜ਼ਤਾਂ ਨਾ, ਕੁੜੀਆਂ ਨੂੰ ਅੱਜ ਕੱਲ੍ਹ ਦੇਖਣਾ ਚਾਹੀਦਾ ਵੀ ਕਿਤੇ ਜਾ ਕੇ ਇੱਕ ਕੁੜੀ ਦੇ ਨਾਲ ਕਿੰਨਾ ਪਰਿਵਾਰ ਜੁੜਿਆ ਹੁੰਦਾ। ਇੱਕ ਕੁੜੀ ਮਾਂ ਬਣਦੀ ਆ, ਭੈਣ ਬਣਦੀ ਆ, ਦਾਦੀ ਪੋਤੇ ਨਾਨੀਆਂ ਤੱਕ ਰਿਸ਼ਤੇ ਜਾਂਦੇ ਆ। ਜਦੋਂ ਕੋਈ ਉਹਦੀ ਔਲਾਦ ਨੂੰ ਕੋਈ ਕਲੰਕ ਲਾਊਗਾ ਤਾਂ ਕਿੰਨੀ ਮਾੜੀ ਗੱਲ ਆ। ਇੱਕ ਕੁੜੀ ਕਰਕੇ ਕਿੰਨੀਆਂ ਕੁੜੀਆਂ ਦੇ ਨਾਮ ਬਦਨਾਮ ਹੁੰਦੇ ਆ। ਇਸ ਕਰਕੇ ਨਾ ਜਿਹੜੀ ਮਹਾਰਾਜ ਨੇ ਇਹ ਔਰਤ ਜਿਹੜੀ ਹੈਗੀ ਆ ਨਾ, ਇਹਨੂੰ ਬਹੁਤ ਜ਼ਿਆਦਾ ਗੁਣ ਵੀ ਦਿੱਤੇ ਆ, ਇਹ ਘਰ ਵੀ ਸਾਂਭਦੀਆਂ, ਸਾਰਾ ਕੁਛ ਆ। ਇਹ ਮਰਿਆਦਾ 'ਚ ਰਹਿਣਾ ਬਹੁਤ ਜ਼ਰੂਰੀ ਆ। ਹਰੇਕ ਚੀਜ਼ ਦੀ ਇੱਕ ਮਰਿਆਦਾ ਹੁੰਦੀ ਆ। ਜੇਕਰ ਆਪਾਂ ਗੱਡੀ ਵੀ ਚਲਾਉਂਦੇ ਆ, ਉਹਦੀ ਵੀ ਇੱਕ ਲਿਮਟ ਆ। ਅਸੂਲਾਂ ਦੀ ਅਸੂਲ ਹੋਣਾ ਬਹੁਤ ਵਧੀਆ ਗੱਲ ਆ। ਉਹਨੇ ਕੋਈ ਮਾੜਾ ਨਹੀਂ ਕਰਿਆ। ਜੇ ਕਹਿੰਦਾ, ਜਿਹੜੇ ਕਹਿੰਦੇ ਆ ਵੀ ਹਾਂ ਰੇਪ ਕਰਿਆ, ਇੱਦਾਂ ਕਰਿਆ, ਦੇਖੋ ਹੁਣ ਤੁਸੀਂ ਬਾਣਾ ਪਾਇਆ ਸਿੰਘ ਜਿਹੜਾ ਸਾਰਿਆਂ ਵਾਸਤੇ ਖੜਦਾ, ਜਿਸ ਬੰਦੇ ਦੀ ਆਪਾਂ ਕੋਈ ਮਾੜੀ ਗੱਲੇ ਨਹੀਂ ਸੁਣੀ ਵੀ ਉਹਨੇ ਅੱਜ ਧੱਕਾ ਕਰਿਆ, ਉਹਦੇ ਪਰ ਇਲਜ਼ਾਮ ਛਿੱਟੇ ਤਾਂ ਉੱਠਦੇ ਹੀ ਹੁੰਦੇ ਆ। ਸੱਚ ਹਮੇਸ਼ਾ ਕੌੜਾ ਹੀ ਹੁੰਦਾ, ਲੋਕਾਂ ਨੂੰ ਮਾੜਾ ਲੱਗਣਾ ਕਿ ਉਹਨੇ ਇਦਾਂ ਕਰਤਾ। ਹੁਣ ਕਿੰਨੇ ਆਪਾਂ ਦੇਖੀਏ ਕਿੰਨਾ ਗੰਦ ਰੁਕ ਗਿਆ, ਗੰਦ ਵੀ ਤਾਂ ਰੁਕਿਆ। ਆਪਾਂ ਪੋਜ਼ੀਟਿਵ ਵੀ ਲੈ ਕੇ ਚੱਲੀਏ। ਹਾਂ, ਮਾਰਨਾ ਜੋ ਤਾਂ ਹੁਣ ਉਹਨੂੰ ਅਗਲੇ ਨੇ ਵਾਰਨਿੰਗ ਵੀ ਦਿੱਤੀ ਆ ਵੀ ਭਾਈ ਤੂੰ ਇਦਾਂ ਨਹੀਂ ਕਰਨਾ, ਵੀ ਇਦਾਂ ਨਹੀਂ ਚੱਲਣਾ ਹੈਗਾ। ਹਰੇਕ ਚੀਜ਼ ਦਾ ਇੱਕ ਸਿਸਟਮ ਆ। ਹੁਣ ਅਗਲਾ ਨਹੀਂ ਮੰਨਿਆ, ਕਿੰਨੀਆਂ ਕੁੜੀਆਂ ਖਰਾਬ ਨੇ। ਮੇਰੇ ਖਿਆਲ ਨਾਲ 4-4 ਸਾਲ ਦੀਆਂ ਕੁੜੀਆਂ, 5-5 ਸਾਲ ਦੀਆਂ ਕੁੜੀਆਂ ਦੇ ਰੇਪ ਹੋ ਰਿਹਾ। ਕਾਰਨ ਕਿਆ? ਆਪਾਂ ਅਸ਼ਲੀਲਤਾ ਨੂੰ ਖੁਦ ਵਧਾ ਰਹੇ ਹਾਂ। ਇੱਕ ਮਹਾਰਾਜ ਨੇ ਜਨਾਨੀ ਨੂੰ ਪਰਦਾ ਦਿਆ, ਕਿਸ ਗੱਲ ਕਰਕੇ ਦਿਆ? ਪਰਦਾ ਬਹੁਤ ਬੜੀ ਚੀਜ਼ ਆ ਔਰਤ ਵਾਸਤੇ। ਚੁੰਨੀ ਕਈਆਂ ਨੂੰ ਬੋਝ ਲੱਗਦੀ ਆ, ਪਰ ਜਦੋਂ ਗਜਨੀ ਤੋਂ ਚੁੰਨੀ ਦਵਾਈ ਤੀ ਨਾ, ਉਸ ਚੁੰਨੀ ਦਾ ਮੁੱਲ ਉਹਨਾਂ ਨੂੰ ਪਤਾ ਜਿਨ੍ਹਾਂ ਦੀ ਲੁੱਟੀ ਇੱਜ਼ਤ ਵਾਪਸ ਕਰੀ ਤੀ, ਜਿਨ੍ਹਾਂ ਨੇ ਰੱਖੀਆਂ ਵੀ ਨਹੀਂ, ਉਹਨਾਂ ਨੇ ਰੱਖੀਆਂ ਨਹੀਂ ਤੀਆਂ ਜਦੋਂ ਗਜਨੀ ਤੋਂ ਲੈ ਕੇ ਆਏ ਤੇ। ਇਸ ਕਰਕੇ ਚੀਜ਼ਾਂ ਬਹੁਤ ਡੂੰਘਾਈ ਵਾਲੀਆਂ, ਇਹ ਲੰਬੇ ਮੁੱਦੇ ਆ ਵੀ ਨਹੀਂ। ਮਹਿਰੋਂ ਨੇ ਕਰਿਆ ਬਿਲਕੁਲ ਸਹੀ ਆ, ਠੀਕ ਆ, ਓਕੇ ਚੱਲਦਾ। ਹਰੇਕ ਚੀਜ਼ ਦਾ ਇੱਕ ਸਿਸਟਮ ਆ। ਜਦੋਂ ਕੋਈ ਅੱਤ ਚੱਕ ਲੈਂਦਾ ਤਾਂ ਅੱਤ ਨੂੰ ਬੰਦ ਕਰਾਉਣੇ ਵਾਲੇ ਵੀ ਜੰਮਦੇ ਆ, ਉਸੇ ਦਿਨ ਜੰਮਦੇ ਆ ਜਿੱਦਣ ਅੱਤ ਜੰਮਦੀ ਆ। ਇਸ ਕਰਕੇ ਬਸ ਜੋ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਜੋ ਹੋ ਰਿਹਾ।
ਬਾਕੀ
ਪਰ ਬਾਬਾ ਜੀ, ਕੀ ਲੱਗਦਾ ਤੁਹਾਨੂੰ ਕਾਰਨ ਕੀ ਹੋ ਗਿਆ ਬਈ ਸਾਨੂੰ ਇੰਨੀ ਖੁੱਲ੍ਹ ਮਿਲ ਗਈ ਆ, ਅਸੀਂ ਸੋਚਦੇ ਹਾਂ ਸਾਡੀ ਮਾਨਸਿਕਤਾ ਇਦਾਂ ਦੀ ਬਣ ਗਈ ਆ ਵੀ ਜਿੱਦਾਂ ਦੀ ਵੀਡੀਓ ਮਰਜ਼ੀ ਬਣਾ ਕੇ ਪਾ ਦਈਏ, ਸਾਨੂੰ ਤਾਂ ਕਹਿਣਾ ਹੀ ਨਹੀਂ ਕਿਸੇ ਨੇ ਕੁਛ।
ਮਾਂ ਬਾਪ
ਭੈਣੇ, ਪਹਿਲੇ ਨੰਬਰ 'ਤੇ ਨਾ ਜਿਹੜੇ ਅਸੀਂ ਸਾਰੇ ਨਾ ਆਲਸੀ ਹੋ ਗਏ ਹਾਂ। ਅਸੀਂ ਸੋਚਦੇ ਹਾਂ ਅਸੀਂ ਯੂਟਿਊਬਰਾਂ 'ਤੇ, ਇਹਨਾਂ ਦੇ ਚੈਨਲਾਂ 'ਤੇ ਪੈਸੇ ਕਮਾ ਲਈਏ। ਅਸੀਂ ਇਹ ਨਹੀਂ ਸੋਚਦੇ ਕਿ ਉਹ ਬਈ ਜੇ ਉਹਨੂੰ 1.5 ਲੱਖ ਰੁਪਈਆ ਮੇਰੇ ਖਿਆਲ ਨਾਲ ਦੱਸਿਆ ਕਿ ਅੰਮ੍ਰਿਤਪਾਲ ਭਾਈ ਨੇ ਦਿੱਤਾ ਸੀ ਉਹਨੂੰ, ਅਤੇ ਉਹਨੂੰ ਉਹ ਕੰਮ ਖੋਲ੍ਹ ਲੈਂਦੀ ਕੋਈ ਨਾ ਕੋਈ, ਕੋਈ ਕੰਮ ਖੋਲ੍ਹ ਲੈਂਦੀ ਅਤੇ ਕੰਮ ਦੇ ਵਿੱਚ ਆਰਾਮ ਨਾਲ ਅੱਜ ਕੱਲ੍ਹ ਕੋਈ ਵੀ ਕੰਮ ਕਰੇ ਵਧੀਆ ਮਤਲਬ ਕਮਾਈ ਹੁੰਦੀ ਆ।
ਜੋ ਮਰੀ ਆ ਕੋਈ ਨਹੀਂ ਗਿਆ।
ਅਤੇ ਜੇ ਅਸੀਂ ਕਹੀਏ ਕਿ ਅਸੀਂ ਵਿਹਲੇ ਰਹਿ ਕੇ ਖਾਣਾ ਤਾਂ ਉਹ ਕੰਮ ਨਹੀਂ ਆ। ਉਹ ਪਹਿਲੇ ਨੰਬਰ 'ਤੇ ਨਸ਼ਾ, ਚਿੱਟਾ, ਫੀਮ। ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਇੰਨੀ ਇੰਨੀ ਗੋਲੀਆਂ ਮਤਲਬ ਬਣਾ ਕੇ ਸਕਦੀ ਸੀ, ਅਤੇ ਉਹ ਕਿੱਦਾਂ ਦੀ ਉਹ ਬੱਚਿਆਂ ਨੂੰ ਕੀ ਪ੍ਰਮੋਟ ਕਰੂਗੀ? ਇੱਕ ਬੀਬੀ ਨੇ ਨਾ ਕੱਲ੍ਹ ਪਰਸੋਂ ਡੇਲੀ ਪੋਸਟ 'ਤੇ ਆਪਣੇ ਚੱਲਣ ਦੀ ਇੰਟਰਵਿਊ, ਅਤੇ ਕਹਿੰਦੀ ਉਹ ਰੇਹੜੀ ਦੀ ਮਤਲਬ ਗੱਲਬਾਤ ਕੀਤੀ, ਅਤੇ ਮੈਂ ਕਿਹਾ ਉਹਨੂੰ, ਮੈਂ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਤੈਨੂੰ ਇੰਨੀ ਚੰਗੀ ਲੱਗਦੀ, ਤੂੰ ਆਪਣੇ ਘਰ ਵੈਸੇ ਵੱਖਰਾ ਕਮਰਾ ਬਣਾ ਕੇ ਜੋ ਮਰਜ਼ੀ ਉਹਦੇ ਕੋਲ ਪ੍ਰਮੋਟ ਕਰਾ, ਮਗਰ ਆਪਣੇ ਘਰ ਕਰਾਓ, ਦੂਜੇ ਦੇ ਪਰਿਵਾਰਾਂ ਨੂੰ ਨਾ ਗੰਦਾ ਕਰੋ, ਦੂਜੇ ਦੇ ਬੱਚਿਆਂ ਨੂੰ ਨਾ ਕਹੋ ਪਾਓ, ਸੋਸ਼ਲ ਮੀਡੀਆ 'ਤੇ ਇੱਦਾਂ ਦਾ ਗੰਦ ਨਾ ਪਾਓ। ਜੇ ਇੱਦਾਂ ਦਾ ਗੰਦ ਪਾਓ ਤਾਂ ਕੰਮ ਇੱਦਾਂ ਦੇ ਫੇਰ ਹੋਣੇ ਜੇ।
ਬਾਕੀ ਜਿਹੜੀਆਂ ਬਾਬਾ ਜੀ ਕੁੜੀਆਂ ਸੀਗੀਆਂ, ਧਮਕੀਆਂ ਮਿਲੀਆਂ ਜਦੋਂ ਉਹਨਾਂ ਤੋਂ ਬਾਅਦ ਮਾਫੀ ਦੀਆਂ ਉਹਨਾਂ ਨੇ ਵੀਡੀਓ ਵੀ ਆਈਆਂ ਬਾਅਦ ਵਿੱਚ, ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਪਹਿਲਾਂ ਕਰਦੇ ਹੀ ਕਿਉਂ ਹੋ ਜੇ ਬਾਅਦ ਵਿੱਚ ਮਾਫੀ ਮੰਗਣੀ ਆ, ਉਹ ਕਹਿੰਦੀਆਂ ਵੀ ਸਾਡਾ ਘਰ ਨਹੀਂ ਚੱਲਦਾ, ਇਹ ਸਾਡਾ ਘਰ ਚਲਾਉਣ ਦਾ ਤਰੀਕਾ ਆ।
ਭੈਣੇ, ਪਤਾ ਹੀ ਘਰ ਚਲਾਉਣ ਦਾ ਤਰੀਕਾ ਇਹ ਇਹਨਾਂ ਨੇ ਇਹ ਵੀ ਸੋਚ ਲਿਆ ਕਿ ਇਹਦੇ 'ਚ ਸੌਖਾ ਤਰੀਕਾ ਹੈ ਨਹੀਂ ਕੋਈ। ਮਗਰ ਅਸੀਂ ਆਲਸ, ਤੁਹਾਨੂੰ ਦੱਸਾਂ, ਆਲਸ ਦੇ ਨਾਲ ਭਰ ਗਏ ਹਾਂ। ਜੇ ਅਸੀਂ ਮਿਹਨਤ ਕਰ ਲਈਏ, ਜੇ ਬਹੁਤੀ ਗੱਲ ਕੋਈ ਕੰਮ, ਜੇ ਪੜ੍ਹੇ ਲਿਖੇ ਕੋਈ ਕੰਮ ਇੱਦਾਂ ਦਾ ਗੱਲ। ਹੁਣ ਇੱਥੇ ਭੈਣਾਂ ਵਿਚਾਰੀਆਂ ਬਥੇਰੀਆਂ ਮੈਂ ਵੇਖਿਆ ਆ, ਕੋਈ ਜੂਸ ਦਾ ਕੰਮ ਕਰ ਲੈਂਦੀ, ਕੋਈ ਰੋਟੀਆਂ ਦਾ ਕੰਮ ਕਰੇ, ਕੋਈ ਪ੍ਰਸ਼ਾਦਿਆਂ ਦਾ ਕੰਮ ਕਰ ਲਿਆ, ਆਪਣਾ ਘਰ ਚਲਾਉਂਦੀਆਂ ਨਾ, ਉਹ ਮਿਹਨਤ ਕਰਦੀਆਂ, ਮਗਰ ਉਹਨਾਂ ਦਾ ਸਤਿਕਾਰ ਵੀ ਹੁੰਦਾ ਆ।
ਰਾਤਾਂ ਨੂੰ ਵਿਚਾਰੀਆਂ ਗਿਰ ਗਿਰ ਕੇ ਜਾਂਦੀਆਂ ਘਰਾਂ।
ਅਤੇ ਜਿਨ੍ਹਾਂ ਨੇ ਘੱਟੋ ਘੱਟ ਆਪਣਾ ਸਰੀਰ ਵਿਖਾ ਕੇ ਪੈਸੇ ਕਮਾਉਣੇ, ਉਹ ਕੀ ਕੋਈ ਫਾਇਦਾ ਨਹੀਂ ਉਹਦੇ ਮਰ।
ਸਾਡੀਆਂ ਤਾਂ ਸਾਰੀਆਂ ਹੀ ਭੈਣਾਂ, ਸਾਡੀਆਂ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ, ਹਰੇਕ ਧਰਮ ਦੀ ਸਾਡੀ ਭੈਣ ਆ, ਅਸੀਂ ਸਭ ਦੀ ਇੱਜ਼ਤ ਕਰਦੇ। ਸਾਡੇ ਕੋਲ ਕੋਈ ਲੋੜਵੰਦ ਆਊਗੀ, ਅਸੀਂ ਸਭ ਦੀ ਇੱਜ਼ਤ ਕਰਦੇ ਹਾਂ। ਪਰ ਇਹਦਾ ਮਤਲਬ ਇਹ ਥੋੜ੍ਹਾ ਆ ਕਿ ਆਪਾਂ ਵੀ ਆਪਣੇ ਛੋਟੇ ਬੱਚਿਆਂ ਨੂੰ, ਹੁਣ ਤੁਸੀਂ ਦੇਖਦੇ ਆ ਜਿੰਨੇ ਕਿੰਨੇ ਕਿੰਨੇ ਕੁ ਬੱਚੇ, ਕਿਆ ਮੈਸੇਜ ਆਉਂਦਾ ਉਹਨਾਂ ਖਾਤਰ ਵੀ ਐਂ ਚੱਲਦਾ ਪਾਪਾ ਇੱਦਾਂ, ਪੈਸਿਆਂ ਦੀ ਭੁੱਖ ਹੋ ਗਈ, ਇੱਜ਼ਤ ਨਾਲ ਉੱਪਰ ਹੋ ਗਿਆ ਪੈਸਾ। ਪੈਸਾ ਹੋਣਾ ਜ਼ਿੰਦਗੀ 'ਚ ਜ਼ਰੂਰੀ ਆ, ਪਰ ਇੱਜ਼ਤ ਮੈਟਰ ਕਰਦੀ ਆ। ਜਦੋਂ ਆਪਾਂ ਕਿਤੇ ਵਿਆਹ ਕੇ ਜਾਣਾ, ਕੁੜੀ ਇੱਕ ਇੰਨੀ ਓ ਗੱਲ ਸੋਚ ਲਵੇ ਵੀ ਜਦੋਂ ਕੁੜੀ ਕਿਤੇ ਵਿਆਹ ਕੇ ਜਾਂਦੀ ਆ ਤਾਂ ਉਹਦੀ ਇੱਜ਼ਤ ਪੱਲੇ ਆ ਤਾਂ ਹੀ ਇੱਜ਼ਤ ਆ। ਇਹ ਸਭ ਤੋਂ ਬੜੀ ਨਾਕਾਮੀ ਮਾਂ-ਬਾਪ ਦੀ ਆ ਕੁੜੀਆਂ ਦੇ। ਮਾਂ-ਬਾਪਾਂ ਨੂੰ ਨਹੀਂ ਦਿਖਦਾ ਵੀ ਵੀਡੀਓ ਪਾਉਣੀ, ਉਹਨਾਂ ਨੂੰ ਬਲੌਕ ਕਰ ਦਿੰਦੀ ਆ ਵੀ ਸ਼ੋਅ ਨਾ ਹੋਵੇ। ਚੰਡੀਗੜ੍ਹ 'ਚ ਕਿੰਨੀ ਕੁੜੀਆਂ ਨੇ ਗੰਦ ਪਾਇਆ ਪਿਆ। ਮਾਂ-ਬਾਪ ਦੀ ਨਾਕਾਮੀ ਆ, ਕਿਸੇ ਕੁੜੀ ਦੀ ਨਾਕਾਮੀ ਨਹੀਂ। ਉੱਥੇ ਮਾਂ-ਬਾਪ ਗਲਤ ਆ, ਜਦੋਂ ਮਾਂ-ਬਾਪ ਨੇ ਨਹੀਂ ਕਹਿਣਾ, ਬਾਹਰਲਾ ਤਾਂ ਕਹੂਗਾ ਨਹੀਂ ਵੀ ਸਾਡੇ ਤਾਂ ਸਾਡੇ ਮਾਂ-ਬਾਪ ਨਹੀਂ ਕਹਿੰਦੇ, ਤੁਸੀਂ ਕੌਣ ਹੁੰਦੇ ਕਹਿਣੇ ਵਾਲੇ। ਇਸ ਕਰਕੇ ਮਾਂ-ਬਾਪ ਨੂੰ ਸੋਚਣਾ ਚਾਹੀਦਾ, ਪਹਿਲਾਂ ਹੀ ਨੱਥ ਪਾ ਲੈਣੀ ਚਾਹੀਦੀ ਹੈ ਚੀਜ਼ ਨੂੰ। ਇਹ ਚੀਜ਼ ਬਹੁਤੀ ਬੜੀ ਚੰਗੀ ਨਹੀਂ, ਬਾਅਦ 'ਚ ਪਤਾ ਲੱਗਦੀ ਜਦੋਂ ਬੀਤਦੀ ਆ। ਹੁਣ ਮਰੇ ਤੋਂ 3 ਜਣੇ ਗਏ ਆ, ਕਿੰਨੇ ਲੱਖ ਫੋਲੋਵਰ ਤੇ ਮਿੱਟੀ 'ਚ ਮਿਲਾਉਣੇ ਆ ਜੇ ਫੋਲੋਵਰ। ਇਹ ਨੈੱਟ ਦੀ ਜਿਹੜੀ ਫੇਮ ਆ ਉਹ ਫੇਕ ਹੁੰਦੀ ਆ।
ਕਿੰਨੇ 4 ਲੱਖ 5 ਲੱਖ?
ਰੀਅਲ ਜ਼ਿੰਦਗੀ ਹੁਣ ਆਪਾਂ ਖੜੇ ਆ ਇਕੱਠੇ, ਹੁਣ ਆ ਰੀਅਲ। ਮੈਂ ਤੁਹਾਡੀ ਇੱਜ਼ਤ ਕਰ ਰਿਹਾ, ਤੁਸੀਂ ਮੇਰੀ ਭੈਣ ਵਰਗੇ ਹੋ, ਠੀਕ ਹੈ, ਇੱਜ਼ਤ ਕਰ ਰਿਹਾ, ਇਹ ਚੀਜ਼ ਮੈਟਰ ਕਰਦੀ ਆ, ਠੀਕ ਆ ਨਾ। ਹੁਣ ਤੁਸੀਂ ਵੀ ਤਾਂ ਇੱਕ ਲੈ ਕੇ ਫਿਰ ਰਹੇ ਹੋ, ਧੁੱਪਾਂ 'ਚ ਫਿਰਦੇ ਆ, ਮੈਕ ਲੈ ਕੇ ਚੱਲ ਜਾਂਦੇ ਆ ਕਦੇ ਕਿਸੇ ਕੋਲ, ਤੁਹਾਨੂੰ ਵੀ ਧੁੱਪਾਂ ਲੱਗਦੀਆਂ, ਤੁਸੀਂ ਤਾਂ ਨਹੀਂ ਇਕੱਲੇ ਏਸੀ 'ਚ ਰਹਿੰਦੇ। ਇਹ ਕਮਾਉਣ ਤੁਸੀਂ ਵੀ ਤਾਂ ਕਮਾ ਰਹੇ ਹੋ, ਤੁਸੀਂ ਵੀ ਵੀਡੀਓ ਰਾਹੀਂ ਕਮਾ ਰਹੇ ਆ, ਤੁਹਾਡੇ ਕੋਲ ਇੱਕ ਢੰਗ ਆ, ਉਹਨਾਂ ਕੋਲ ਢੰਗ ਨਹੀਂ। ਬਸ ਇਹ ਗੱਲ ਮੈਟਰ ਕਰਦੀ ਆ, ਇੱਜ਼ਤ ਮੈਟਰ ਕਰਦੀ ਆ, ਪੈਸਾ ਨਹੀਂ।
ਹੁਣ ਕਈ ਲੋਕ ਸਾਥ ਵੀ ਦਿੰਦੇ ਨੇ ਤੇ ਕਈ ਲੋਕ ਬਾਬਾ ਜੀ ਇਹ ਵੀ ਕਹਿੰਦੇ ਨੇ ਬਈ ਕਿ ਕਿਸੇ ਨੂੰ ਮਾਰ ਦੇਣਾ ਕੀ ਗੰਦ ਨੂੰ ਖਤਮ ਕਰ ਸਕਦੇ ਆ, ਵੀ ਪ੍ਰੋਪਰ ਗੰਦ ਖਤਮ ਹੋ ਜਾਊਗਾ?
ਨਹੀਂ ਨਹੀਂ, ਗੰਦ ਨਹੀਂ ਇੱਦਾਂ ਦੇਖੋ ਖਤਮ ਤਾਂ ਚਲੋ ਇੱਕ ਕੋਸ਼ਿਸ਼ ਹੁੰਦੀ ਆ ਸਮਝਾਉਣਾ ਸਾਰਿਆਂ ਨੂੰ, ਰੋਕਣਾ ਕੋਸ਼ਿਸ਼ ਹੁੰਦੀ ਆ। ਗੰਦ ਕਦੇ ਐ ਨਹੀਂ ਖਤਮ ਹੁੰਦਾ ਜਿੰਨਾ ਚਿਰ। ਹੁਣ ਜਿਹੜੇ ਕਹਿੰਦੇ ਆ ਵੀ ਸਾਡੇ ਦਿਲ 'ਚ ਸ਼ਰਧਾ ਏ ਵੀ ਐਂ ਆ, ਸ਼ਰਧਾ ਹੋਣੀ ਅਲੱਗ ਗੱਲ ਆ। ਜਿਹੜੇ ਤੱਤੀ ਤਵੀਆਂ 'ਤੇ ਬੈਠ ਗਏ ਉਹਨਾਂ 'ਚ ਸ਼ਰਧਾ ਨਹੀਂ ਤੀ, ਜਿਹੜੇ ਸੂਲਾਂ 'ਤੇ ਚੱਲ ਪਏ ਉਹਨਾਂ 'ਚ ਸ਼ਰਧਾ ਨਹੀਂ ਤੀ, ਜਿਹੜੇ ਨੀਹਾਂ 'ਚ ਖੜ੍ਹ ਗਏ ਉਹਨਾਂ 'ਚ ਸ਼ਰਧਾ ਨਹੀਂ। ਸ਼ਰਧਾ ਹੋਣੀ ਹਰੇਕ ਚੀਜ਼ ਲਈ ਇੱਕ ਠੀਕ ਆ, ਪਰ ਗੰਦ ਕਦੇ ਐ ਨਹੀਂ ਰੁਕਣਾ। ਆਪਾਂ ਸਮਝਾ ਸਕਦੇ ਹਾਂ, ਅਗਰ ਆਉਣ ਵਾਲੀ ਪੀੜ੍ਹੀ ਦੀ ਸੋਚ ਬਦਲੋ, ਆਪਣੇ ਬੱਚਿਆਂ ਨੂੰ ਸਮਝਾਓ, ਪੁੱਤ ਆਹ ਚੀਜ਼ ਗਲਤ ਆ ਅਤੇ ਆਹ ਸਹੀ ਆ। ਮਾਂ ਕਿਵੇਂ ਸਮਝਾਉਂਦੀ ਹੁੰਦੀ? ਕਿ ਮਾਂ ਆਪਣੀ ਧੀ ਨੂੰ ਸਮਝਾ ਸਕਦੀ ਹੈ, ਬਾਪ ਉੱਥੇ ਨਹੀਂ ਸਮਝਾ ਸਕਦਾ। ਬਾਪ ਦਾ ਡਰ ਹੁੰਦਾ, ਮਾਂ ਦੇ ਸੰਸਕਾਰ ਹੁੰਦੇ ਆ। ਆਪਣੀ ਮਾਂ ਰੋਕ ਸਕਦੀ ਹੈ ਧੀ ਨੂੰ, ਪੁੱਤ ਨਹੀਂ ਐ ਨਹੀਂ, ਐ ਨਹੀਂ, ਐ ਨਹੀਂ। ਇਹ ਰੋਕਾਂ ਟੋਕਾਂ ਜੇ ਪਹਿਲਾਂ ਹੀ ਹੁੰਦੀਆਂ ਤਾਂ ਚੰਗੀਆਂ ਤੀਆਂ। ਅੱਜ ਰੋਕਾਂ ਟੋਕਾਂ ਖੁੱਲ੍ਹ ਗਈਆਂ, ਫੋਨ ਆ ਗਏ, ਇੱਕ ਫੋਨ ਮਾਰਿਆ ਇੱਥੇ ਆ ਗਏ ਜੀ, ਐਂ ਆ ਗਏ। ਇਹ ਰੋਕਾਂ ਟੋਕਾਂ ਖੁੱਲ੍ਹ ਗਈਆਂ, ਦੱਸਣਾ ਕਿਤੇ ਹੋਰ, ਜਾਣਾ ਕਿਤੇ ਹੋਰ। ਇਹ ਮੁੰਡਿਆਂ 'ਚ ਵੀ ਗੱਲਾਂ, ਇਹੋ ਜਿਹੀ ਗੱਲ ਨਹੀਂ ਵੀ ਇਕੱਲੀਆਂ ਕੁੜੀਆਂ, ਮੁੰਡੇ ਵੀ ਘੱਟ ਨਹੀਂ। ਕੁੜੀਆਂ ਨੂੰ ਗਲਤ ਰਾਹ ਪਾਉਣ 'ਚ ਮੁੰਡੇ ਵੀ ਬਹੁਤ ਆ। ਮੋਹਾਲੀ 'ਚ ਦੇਖ ਲਿਓ ਤੁਸੀਂ, ਇੱਥੇ ਜਾ ਕੇ ਘੰਟੇ ਕੁ ਤੱਕ ਤੁਹਾਨੂੰ ਪਤਾ ਲੱਗ ਜਾਣਾ। ਹੁਣ ਅਸੀਂ ਆਏ ਹਾਂ, ਸਾਡਾ ਤਾਂ ਚਲੋ ਆਹ ਹੈਗਾ, ਅਸੀਂ ਤਾਂ ਆਏ ਹਾਂ, ਅਸੀਂ ਕਿਤੇ ਉਰੇ ਗੇੜੇ ਮਾਰਨ ਨਹੀਂ ਆਏ। ਸਾਡਾ ਤਾਂ ਦਾਣਾ ਪਾਣੀ, ਅਸੀਂ ਉਰੇ ਖੜ੍ਹੇ ਹਾਂ, ਸਾਡੇ ਭਰਾ ਦਾ ਚਲੋ ਵਧੀਆ ਸਿਸਟਮ ਆ, ਠੀਕ ਆ, ਅਸੀਂ ਸਾਥ ਦੇਣ ਆ ਜਾਂਦੇ ਹਾਂ ਜਿੱਧਰ ਲੋੜ ਹੁੰਦੀ ਆ। ਪਰ ਆਪਣੇ ਆਪ ਨੂੰ ਸਮਝਾਉਣਾ ਬਹੁਤ ਬੜੀ ਗੱਲ ਆ। ਜਿਹੜੇ ਕਹਿ ਦਿੰਦੇ ਆ ਵੀ ਅਸੀਂ ਛੋਟੇ ਕੱਪੜੇ ਪਾਏ, ਉਹਨਾਂ ਦੀ ਮਾਨਸਿਕਤਾ ਨਾ ਦੇਖੋ। ਹੁਣ ਅੱਖਾਂ ਕੱਢ ਕੇ ਤਾਂ ਰੱਖਣ ਨਹੀਂ ਲੱਗੇ, ਜਦੋਂ ਸਕਰੋਲ ਕਰਦੇ ਤੁਹਾਨੂੰ ਵੀ ਪਤਾ ਆਏ ਜਾਂਦਾ, ਆਏ ਜਾਂਦਾ। ਇਸ ਕਰਕੇ ਪਹਿਲਾਂ ਹੀ ਇੱਜ਼ਤ ਵਾਲਾ ਕੰਮ ਕਰੋ ਜਿਹਦੇ ਨਾਲ ਆਪਣੀ ਇੱਜ਼ਤ ਹੋਵੇ। ਹੁਣ ਜਿਨ੍ਹਾਂ ਨੇ ਆਪਣੇ ਬੱਚੇ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਟੈਂਕ ਪਰ ਬੰਨ੍ਹ ਕੇ ਸਿੱਟ ਤੇ 2-2 ਸਾਲ ਦੇ ਜਵਾਕ ਸਿੱਟ ਤੇ ਉਹ ਵੀ ਤਾਂ ਇਹ ਤੇ ਇਸ ਕਰਕੇ ਜਦੋਂ ਆਪਾਂ ਨੂੰ ਹਿਸਟਰੀ ਨਹੀਂ ਪੜ੍ਹਨੀ, ਆਪਾਂ ਨੇ ਆਪਣੀ ਇਤਿਹਾਸ ਹੀ ਨਹੀਂ ਪੜ੍ਹਨਾ, ਇਤਿਹਾਸ ਪਤਾ ਹੀ ਨਹੀਂ ਆਪਣੇ ਬੱਚਿਆਂ ਨੂੰ, ਤਾਂ ਕਰਕੇ ਆ ਇਹ ਚੀਜ਼ਾਂ ਰੋਕੀਆਂ ਜਾ ਸਕਦੀਆਂ, ਕੋਸ਼ਿਸ਼ ਕੀਤੀ ਜਾ ਸਕਦੀ ਇਹਨੂੰ ਹੌਲੀ ਹੌਲੀ ਚੇਂਜ ਹੋਊਗੀ ਸੋਚ, ਕਿਉਂਕਿ ਬਹੁਤ ਜ਼ਿਆਦਾ ਐਡਵਾਂਸ ਹੋ ਗਈ ਨਾ ਦੁਨੀਆ, ਗਾਹਾਂ ਸੋਚਣ ਲੱਗ ਗਈ, ਤਾਂ ਕਰਕੇ।
ਹੁਣ ਕੋਸ਼ਿਸ਼ ਦੀ ਗੱਲ ਬਾਬਾ ਜੀ ਤੁਸੀਂ ਕਰਦੇ ਆ, ਕਿਹਨੂੰ ਕਿਹਨੂੰ ਰੋਕੀਏ ਆਪਾਂ? ਕਿਉਂਕਿ ਗੰਦ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਪੈ ਗਿਆ ਆ, ਹੁਣ ਤਾਂ ਬਹੁਤ ਜ਼ਿਆਦਾ ਮਾਹੌਲ ਚੇਂਜ ਹੋ ਗਿਆ ਹਨਾ। ਹੁਣ ਜੇ ਅਸੀਂ ਕਹੀਏ ਵੀ ਅਸੀਂ ਕਿਸੇ ਨੂੰ ਰੋਕ ਦਈਏ ਹਨਾ ਕਿ ਉਹ ਇਹ ਕੰਮ ਨਾ ਕਰੇ, ਪਰ ਹੁਣ ਜਿਹੜੀ ਟੈਕਨੋਲੋਜੀ ਇੰਨੀ ਜ਼ਿਆਦਾ ਵੱਧ ਗਈ ਕਿ ਵੀਡੀਓ ਇਦਾਂ ਦੀਆਂ ਆਉਂਦੀਆਂ, ਉਹ ਕਹਿੰਦੇ ਨੇ ਇਹ AI ਦੇ ਨਾਲ ਬਣਾਈਆਂ, ਵੀ ਪਤਾ ਲੱਗਦਾ ਵੀ ਅਸਲੀ ਬੰਦਾ ਆ ਕਿ ਇਹ ਕੀ ਚੀਜ਼ ਆ। ਫਿਰ ਉਹਦੇ ਤੇ ਆਪਾਂ ਕਿੱਦਾਂ ਕਰਾਂਗੇ?
ਆਪਣੇ ਘਰ ਤੋਂ ਸ਼ੁਰੂ ਕਰੋ, ਕਿਤੇ ਜਾਣ ਦੀ ਲੋੜ ਨਹੀਂ। ਆਪਾਂ ਆਪਣੇ ਘਰ ਤੋਂ ਸ਼ੁਰੂ ਕਰੋ, ਮੁਹੱਲੇ ਤੋਂ ਸ਼ੁਰੂ ਕਰੋ, ਹੌਲੀ ਹੌਲੀ ਸਮਝਾਓ। ਹੁਣ ਸਾਡੇ ਯਾਰ ਦੋਸਤ ਦੀਆਂ ਭੈਣਾਂ ਵੀ ਜਾਂਦੀਆਂ, ਜਦ ਕਿਤੇ ਕੋਈ ਤੰਗ ਕਰਦਾ ਅਸੀਂ ਵੀ ਜਾਂਦੇ ਹਾਂ, ਅਸੀਂ ਸਮਝਾਉਂਦੇ ਹਾਂ ਵੀ ਨਹੀਂ ਐਂ ਨਹੀਂ ਕਰਨਾ। ਆਪਣੇ ਘਰ ਤੋਂ ਸ਼ੁਰੂ ਕਰੋ, ਬਹੁਤ ਕੁਝ ਰੋਕਿਆ ਜਾ ਸਕਦਾ, ਕੋਸ਼ਿਸ਼ ਨਾਲ ਬਹੁਤ ਕੁਝ ਹੁੰਦਾ। ਹੁਣ ਤੁਸੀਂ ਜਦੋਂ ਚੈਨਲ ਸ਼ੁਰੂ ਕਰਿਆ ਹੋਣਾ, ਇੱਕ ਸਬਸਕ੍ਰਾਈਬੇਸ਼ਨ ਹੋਣਾ, ਗਾਹਾਂ ਗਾਹਾਂ ਵੱਧਦੇ ਗਏ, ਕੋਸ਼ਿਸ਼ ਤਾਂ ਕਰੀ ਤੁਸੀਂ, ਤੁਸੀਂ ਇਹ ਤਾਂ ਨਹੀਂ ਸੋਚਿਆ ਵੀ ਅਸੀਂ ਮਸ਼ਹੂਰ ਹੋ ਜਾਣਾ। ਇਸ ਕਰਕੇ ਕੋਸ਼ਿਸ਼ ਕਰੋ, ਹਰੇਕ ਚੀਜ਼ ਦਾ ਅੰਤ ਹੁੰਦਾ, ਚੰਗੇ ਦਾ ਵੀ ਮਾੜੇ ਦਾ ਵੀ, ਕੋਸ਼ਿਸ਼ ਕਰ ਸਕਦੇ ਆਪਾਂ, ਰੁਕ ਸਾਰਾ ਕੁਝ ਸਕਦਾ। ਜਿਹਨੇ ਕਰਨਾ ਉਹ ਕਰੀ ਜਾਵੇ, ਕੋਈ ਮੈਟਰ ਨਹੀਂ ਕਰਦਾ, ਪਰ ਆਪਣੀ ਇੱਕ ਮਰਿਆਦਾ ਰੱਖੋ। ਬਸ ਬੇਨਤੀ ਆਹੀ ਹੈ ਸਾਰੀਆਂ ਭੈਣਾਂ ਨੂੰ ਵੀ ਆਪਣੀ ਇੱਕ ਮਰਿਆਦਾ ਰੱਖੋ। ਤੁਸੀਂ ਹਰੇਕ ਪਰਿਵਾਰ ਸਾਂਭਣੇ ਵਾਲੀਆਂ, ਕੱਲੀਆਂ ਤੁਸੀਂ ਰੋਟੀਆਂ, ਤੁਸੀਂ ਕਿਰਪਾਨਾਂ ਵੀ ਫੜ ਸਕਦੀਆਂ ਹੱਥਾਂ 'ਚ, ਸਾਰਾ ਕੁਛ ਆ। ਮਾਈ ਭਾਗੋ ਦਾ ਰੂਪ ਵੀ ਤੁਸੀਂ ਹੋ ਆ, ਸਾਰਾ ਕੁਛ ਤੁਸੀਂ ਹੋ, ਸਾਡੇ ਸੂਰਮੇ ਤੁਸੀਂ ਹੋ, ਸੂਰਮੇ ਜੰਮੇ ਆ ਤੁਸੀਂ ਹੋ, ਸਾਰਾ ਕੁਛ ਕਰਿਆ। ਇਸ ਕਰਕੇ ਮਰਿਆਦਾ 'ਚ ਰਹਿਣਾ ਬਹੁਤ ਵੱਡੀ ਗੱਲ ਆ। ਕੋਸ਼ਿਸ਼ ਕੀਤੀ ਜਾ ਸਕਦੀ ਆ, ਕੋਸ਼ਿਸ਼ ਕਰਨ ਕਦੇ ਮਰਦੀ ਨਹੀਂ ਹੁੰਦੀ ਕੋਸ਼ਿਸ਼, ਕੋਸ਼ਿਸ਼ ਕੀਤੀ ਜਾ ਸਕਦੀ ਤੇ ਕਰੋ ਜਿੰਨੀ ਹੋ ਸਕੇ। ਆਪਾਂ ਨੇ ਆਪਣੇ ਨਾਲ ਦੇ ਨੂੰ ਰੋਕੋ, ਜੇ ਰੁਕਦਾ ਨਹੀਂ ਰੁਕਦਾ 10 ਵਾਰੀ ਰੋਕੋ, ਪਰ ਹਟੋ ਨਾ। ਰੋਕ ਤਾਂ ਸਕਦੇ ਆ ਵੀ ਉਹਨੇ ਸਾਨੂੰ ਆਹ ਗੱਲ ਸਮਝਾਈ ਤੀ, ਇਸ ਕਰਕੇ ਕੋਸ਼ਿਸ਼ ਜ਼ਰੂਰੀ ਆ।
ਜਦੋਂ ਮੌਤ ਹੁੰਦੀ ਬਾਬਾ ਜੀ ਕਹਿੰਦੇ ਨੇ ਵੀ ਮੌਤ ਤੇ ਪਤਾ ਲੱਗਦਾ ਵੀ ਬੰਦੇ ਨੇ ਪੂਰੀ ਉਮਰ 'ਚ ਕੀ ਕਮਾਇਆ। ਤੇ ਮੇਰੇ ਖਿਆਲ ਪਹਿਲਾ ਇਦਾਂ ਦੀ ਮੌਤ ਹੈ ਜਿੱਥੇ ਪਿੱਛੇ ਲੋਕੀ ਕਮੈਂਟਾਂ ਵਿੱਚ ਕਹਿ ਰਹੇ ਨੇ ਕਿ ਬੜਾ ਹੀ ਚੰਗਾ ਹੋਇਆ ਹਨਾ, ਇੱਕ ਗੰਦ ਘਟ ਗਿਆ, ਜਾਂ ਇਦਾਂ ਦੇ ਬਹੁਤ ਸਾਰੇ।
ਵੇਖੋ ਜੀ, ਇੱਕ ਤੁਸੀਂ ਵੇਖਿਆ ਦੀਪ ਸਿੱਧੂ ਜਦੋਂ ਮਤਲਬ ਚੜ੍ਹਾਈ ਕੀਤਾ ਸੀ, ਉਦੋਂ ਵੇਖਿਆ ਕਿੰਨਾ ਇਕੱਠ ਸੀ। ਇੱਕ ਮੂਸੇ ਵਾਲਾ ਚੜ੍ਹਾਈ ਕੀਤਾ, ਕਿੰਨਾ ਇਕੱਠ ਸੀ। ਜਿਹੜੇ ਬੰਦੇ ਨਾ ਚੰਗਾ ਕੰਮ ਕਰਦੇ, ਉਹਨਾਂ ਪਿੱਛੇ ਇਕੱਠ ਇਕੱਠ ਦੱਸਦਾ ਆ। ਤੂੰ ਇਹਨਾਂ ਪਿੱਛੇ ਇਹਨਾਂ ਨੇ ਕੀ ਲੋਕਾਂ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਮਤਲਬ ਸਿੱਖ ਥੋੜ੍ਹੀ ਸਹੀ ਦਿੱਤੀ ਤੇ ਕੋਈ ਤਿੰਨ ਬੰਦੇ ਨਹੀਂ ਆਏ, ਇੱਥੋਂ ਤੱਕ ਕਿ ਮੈਂ ਕਹਿੰਦਾ ਚੁੱਕਣ ਵਾਸਤੇ ਵੀ ਨਹੀਂ ਆਏ ਹੋਣੇ। ਤੇ ਗੱਲ ਇਹ ਆ ਕਿ ਚੰਗਾ ਕੰਮ ਕਰੋ, ਵਧੀਆ ਰਹੂਗਾ ਤੇ ਜਿਹੜਾ ਅੱਗੇ ਵੀ ਤੁਹਾਨੂੰ ਸਿੱਖ ਮਿਲੂਗੀ। ਘਰ ਦੇ ਪਰਿਵਾਰਾਂ ਦੇ ਸਾਰਿਆਂ ਨੂੰ ਕਹਿੰਦੇ ਕਿ ਵੀਰੋ ਸਮਝਾਓ ਆਪਣੇ ਬੱਚਿਆਂ ਨੂੰ ਵੀ ਕਿ ਇੱਦਾਂ ਦਾ ਕੰਮ ਨਾ ਕਰੋ, ਇਹ ਗੰਦ ਪਾਣਾ ਜੇ ਬੰਦ ਕਰੋਗੇ ਤੇ ਵਧੀਆ ਰਹੂਗਾ, ਨਹੀਂ ਤੇ ਫਿਰ ਖਾਲਸਾ ਤਾਂ ਹੈ, ਜਿਸ ਜਿਸ ਤਰ੍ਹਾਂ ਇਹਨਾਂ ਨੇ ਕਾਰਜ ਕੀਤਾ ਤੇ ਇੱਦਾਂ ਹੁੰਦੇ ਰਹਿਣੇ ਆ।
ਤੇ ਮਹਿਰੋਂ ਹੋਣਾਂ ਨੇ ਜੋ ਵੀ ਬਾਬਾ ਜੀ ਕੀਤਾ, ਕੀ ਲੱਗਦਾ ਤੁਹਾਨੂੰ ਵੀ ਫਰਕ ਪਿਆ ਆ ਜਾਂ ਪਊਗਾ ਅੱਗੇ?
ਪਊਗਾ, ਕੋਈ ਨਹੀਂ ਪਊ, ਹੌਲੀ ਹੌਲੀ ਪਊਗਾ।
ਪਿਆ ਫਰਕ, ਤੁਹਾਨੂੰ ਵੀ ਦਿਖ ਰਿਹਾ ਪਿਆ, ਬਹੁਤ ਪਿਆ।
ਬਹੁਤ ਪਿਆ, ਬਹੁਤ ਜ਼ਿਆਦਾ ਪੈ ਗਿਆ, ਵਧੀਆ ਪੈ ਗਿਆ। ਨਾਲ ਇਹ ਆ ਕਿ ਸਪੋਰਟ ਕਰਨੀ ਚਾਹੀਦੀ ਆਪਾਂ ਨੂੰ ਉਹਨਾਂ ਨੂੰ, ਨਾ ਕਿ ਉਹਨਾਂ ਦੀ ਲੱਤਾਂ ਖਿੱਚਣੀਆਂ ਚਾਹੀਦੀਆਂ। ਵੇਖੋ ਹੁਣ ਯੋਧੇ ਕੰਮ ਕਰ ਜਾਂਦੇ ਆ, ਮਗਰ ਉਹਨਾਂ ਦੇ ਪਿੱਛੇ ਨਾ ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਘਾਹ ਉੱਗ ਜਾਂਦਾ ਆ, ਹੁਣ ਬੰਦੀ ਸਿੰਘ ਆ, ਤੁਹਾਨੂੰ ਪਤਾ ਆ, ਹੁਣ 32 32 ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਦੇ ਘਰਾਂ ਦੇ ਵਿੱਚ ਐਂ ਘਾਹ ਹੋ ਗਏ, ਕੋਠਿਆਂ ਦੇ ਛੱਤਾਂ ਤੋਂ ਐਂ ਸਫੇਦੇ ਪਾੜ ਕੇ ਮਤਲਬ ਬਾਹਰ ਹੋਏ। ਤੇ ਸਾਨੂੰ ਯੋਧਿਆਂ ਨੂੰ ਸੰਭਾਲਣ ਦੀ ਲੋੜ ਆ, ਨਾ ਕਿ ਉਹਨਾਂ ਦੇ ਮਤਲਬ ਇੱਦਾਂ ਸਪੋਰਟ ਕਰਨ ਦੀ ਲੋੜ। ਕੋਈ ਯੋਧਿਆਂ ਨੂੰ ਸਪੋਰਟ ਨਹੀਂ ਕਰਦਾ। ਅੱਜ ਕੱਲ੍ਹ ਅਸੀਂ ਯੋਧਿਆਂ ਦੇ ਨਾਂ 'ਤੇ ਪੈਸੇ ਖਾਣੇ ਚਾਲੂ ਕਰਤੇ ਆ। ਹੁਣ ਇਹ ਯੋਧੇ ਆ ਨਾ, ਇਹ ਵਧੀਆ, ਆਪਾਂ ਸਗੋਂ ਕਹਿੰਦੇ ਸਪੋਰਟ ਕਰੋ, ਮਗਰ ਦੇਣਾ ਉਹਦੇ ਪਰਿਵਾਰ ਨੂੰ ਸੰਭਾਲੋ, ਜਿਹਨੇ ਯੋਧਿਆਂ ਨੇ ਕੰਮ ਕੀਤਾ ਉਹਦੇ ਪਰਿਵਾਰ ਨੂੰ ਸੰਭਾਲੋ। ਬੰਦੀ ਸਿੰਘ ਜਿੱਦਾਂ ਆ, ਜੇ 84 ਜੇ ਨੌਜਵਾਨਾਂ ਨੇ ਆਪਣੇ ਨਿਹਾਇਆ ਸੀ, ਠੀਕ ਹੈ ਨੀ, ਉਹਨਾਂ ਦੇ ਪਰਿਵਾਰਾਂ ਨੂੰ ਸੰਭਾਲਣ ਦੀ ਲੋੜ ਆ। ਮਤਲਬ ਜਿਹੜੇ ਕੰਮ ਹੈ ਨਾ ਯੋਧੇ ਫੇਰ ਆਓਗੇ, ਹੋਰ ਵੀ ਆਉਂਦੇ ਰਹੋਗੇ, ਮਗਰ ਉਹਦਾ ਪਰਿਵਾਰਾਂ ਨੂੰ ਸੰਭਾਲਣ ਦੀ ਲੋੜ ਹੈ। ਜੇ ਇੱਦਾਂ ਦੇ ਮਤਲਬ ਯੋਧਿਆਂ ਨੂੰ ਸੰਭਾਲਾਂਗੇ ਨਾ, ਫੇਰ ਹੀ ਅਗਲਾ ਬੰਦਾ ਉੱਠ ਕੇ ਕਾਰਜ ਅੱਗੇ ਕਰਦਾ।
ਆਪਾਂ ਧੁੱਪ ਵਾਸਤੇ ਚੁੰਨੀ ਲੈ ਲੈਂਦੇ ਆ, ਜਦੋਂ ਇੱਜ਼ਤ ਦੀ ਗੱਲ ਆਉਂਦੀ ਫਿਰ ਲੈਂਦੇ ਨਹੀਂ। ਧੁੱਪ ਲੱਗਦੀ ਛਤਰੀ ਵੀ ਲੈ ਹੋ ਜਾਂਦੀ ਆ। ਇੱਜ਼ਤ ਢਕਣੇ ਵਾਸਤੇ ਪਰਦਾ ਔਰਤ ਵਾਸਤੇ ਬਹੁਤ ਜ਼ਰੂਰੀ ਆ, ਮਰਿਆਦਾ 'ਚ ਰਹਿਣਾ ਬਹੁਤ ਜ਼ਰੂਰੀ ਆ। ਸਾਰੀਆਂ ਸਾਡੀਆਂ ਭੈਣਾਂ, ਹਰੇਕ ਧਰਮ 'ਚ ਸਾਡੀ ਭੈਣ ਆ, ਹਰੇਕ ਧਰਮ ਦਾ ਸਾਡਾ ਯਾਰ ਦੋਸਤ ਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਪਰ ਸਾਰੀਆਂ ਭੈਣਾਂ ਨੂੰ ਇੱਕ ਬੇਨਤੀ ਆ ਵੀ ਭਾਈ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਤੁਸੀਂ ਹਰੇਕ ਘਰ, ਹਰੇਕ ਪਰਿਵਾਰ ਵਸਾਉਣਾ ਤੇ ਆਪਣਾ ਮਰਿਆਦਾ 'ਚ ਰਹਿ ਕੇ ਸਾਰਾ ਕੁਝ ਕਰੋ। ਠੀਕ ਆ, ਤੁਸੀਂ ਵੀਡੀਓ ਬਣਾਉਣੀ ਆ, ਮਰਿਆਦਾ 'ਚ ਰਹਿ ਕੇ ਕੋਈ ਨਵਾਂ ਚੁਣ ਲਓ। ਹੁਣ ਤੁਸੀਂ ਵੀ ਤਾਂ ਇੱਕ ਚੁਣ ਰਹੇ ਆ, ਆਹ ਭੈਣ ਵੀ ਸਾਡੀ ਕਰ ਰਹੀ ਆ, ਹੁਣ ਇਹਨੇ ਮਾਈਕ ਹੱਥ 'ਚ ਫੜਿਆ, ਇਹ ਵੀ ਸੋਸ਼ਲ ਮੀਡੀਆ 'ਤੇ ਹੀ ਆ। ਜਿਹੜੇ ਕਹਿੰਦੇ ਸਾਨੂੰ ਕੁਛ ਆਉਂਦਾ ਨਹੀਂ ਹੈਗਾ ਜਾਂ ਕਰਨੇ ਨਹੀਂ ਆਉਂਦਾ, ਹਰੇਕ ਟੈਕਨੀਕ। ਹੁਣ ਕਿੰਨੀਆਂ ਕੁੜੀਆਂ ਵਿਚਾਰੀਆਂ ਮੋਹਾਲੀ 'ਚ ਕੰਮ ਕਰਦੀਆਂ, ਜਦੋਂ ਰਾਤਾਂ ਨੂੰ ਸਾਡੇ ਕੋਲ ਪੀਜੀਆਂ ਠੇਕੇ 'ਤੇ, ਜਦੋਂ ਅਸੀਂ ਦੇਖਦੇ ਹਾਂ ਕੋਈ ਗਿਰ ਗਿਰ ਕੇ ਜਾਂਦੀ ਹੈ ਬੈਠ, ਕਈਆਂ ਤਾਂ ਰੋਟੀ ਵੀ ਨਹੀਂ ਬਣਦੀ ਰਾਤ ਨੂੰ, ਮਿਹਨਤ ਤਾਂ ਕਰ ਰਹੀਆਂ, ਉਹਨਾਂ ਨੇ ਆਹ ਰਸਤਾ ਤਾਂ ਨਹੀਂ ਚੁਣਿਆ। ਬਹੁਤ ਕੁੜੀਆਂ ਇਹੋ ਜਿਹੀਆਂ ਜਿਹੜੀਆਂ ਮਰਿਆਦਾ 'ਚ ਰਹਿਣ ਵਾਲੀਆਂ, ਪਰ ਮਰਿਆਦਾ ਵਾਲੀ ਨੂੰ ਹੀ ਮਰਿਆਦਾ ਵਾਲੀ ਦਾ ਪਤਾ ਹੋਊਗਾ। ਜਿਹਨੇ ਰਾਤ ਨੂੰ ਗੰਦ ਪਾਉਣਾ ਉਸ ਕੁੜੀ ਨੂੰ ਕੁਛ ਨਹੀਂ ਪਤਾ। ਮਰਿਆਦਾ ਵਾਲੀ ਮਰਿਆਦਾ ਉਹ ਕਹੂਗੀ ਵੀ ਹਾਂ ਸਹੀ ਹੋਇਆ ਇਹਨੇ ਗੰਦ ਪਾਇਆ ਤਾਂ, ਕਿਉਂਕਿ ਉਸ ਕੁੜੀ ਤੇ ਵੀ ਉਸ ਕੁੜੀ ਕਰਕੇ ਰੋਕ ਲੱਗ ਗਈ। ਹੁਣ ਮਾਂ ਬਾਪ ਕਈਆਂ ਨੂੰ ਭੇਜਦੇ ਹੀ ਨਹੀਂ, ਕਈਆਂ ਦਾ ਜੀਅ ਕਰਦਾ ਕੰਮ ਕਰਨੇ ਨੂੰ, ਕਿਆ ਕਰੇ, ਨਹੀਂ ਭੇਜਦੇ। ਹੁਣ ਉਹਨਾਂ ਕੁੜੀਆਂ ਕਰਕੇ ਉਹਨਾਂ ਤੇ ਵੀ ਰੋਕ ਲੱਗ ਗਈ। ਇਸ ਕਰਕੇ ਸੋਚਣ ਦੀ ਲੋੜ ਆ, ਉਹ ਕਿਸੇ ਨੇ ਕੁਛ ਮਾੜਾ ਨਹੀਂ ਕਰਿਆ ਹੈਗਾ, ਠੀਕ ਆ। ਹੁਣ ਹਰੇਕ ਚੀਜ਼ ਦਾ ਅੰਤ ਹੁੰਦਾ, ਉਹਦਾ ਅੰਤ ਐਂ ਲਿਖਿਆ ਤਾਂ ਲਿਖਿਆ ਹੋਇਆ ਸੀ ਇੱਕ ਨਹੀਂ ਅੰਤ। ਹੁਣ ਉਹਦੇ ਮਰਨ ਨਾਲ ਐ ਨਹੀਂ ਹੈਗਾ ਕੋਈ ਮਾਫੀ ਮੰਗੋ, ਇਹ ਮੰਗੋ, ਉਹ ਕਰੋ, ਉਹ ਕੋਈ ਚੱਕਰ ਨਹੀਂ। ਆਪਣੇ ਆਪ ਨੂੰ ਸਮਝਾਓ, ਕਿਸੇ ਅੱਗੇ ਨੀਵੇਂ ਹੋਣ ਦੀ ਲੋੜ ਨਹੀਂ, ਆਪਣੇ ਆਪ ਨੂੰ ਆਪ ਪਹਿਲਾਂ ਹੀ ਸਮਝਾ ਲਓ ਵੀ ਹਾਂ ਮਾਫੀ ਮੰਗਣ ਨਾਲ ਕੋਈ ਬੜਾ ਨਹੀਂ ਹੋ ਜਾਂਦਾ, ਕੋਈ ਛੋਟਾ ਨਹੀਂ ਹੋ ਜਾਂਦਾ। ਆਪਣੇ ਆਪ ਨੂੰ ਸਮਝਾਓ ਵੀ ਭਾਈ ਅਸੀਂ ਨਹੀਂ ਇਹ ਚੀਜ਼ਾਂ ਤੇ ਗੰਦ ਪਾਉਣਾ, ਆਪਣਾ ਇੱਕ ਪਰਿਵਾਰਕ ਜੀਓ। ਕੱਲ੍ਹ ਨੂੰ ਕਿਸੇ ਅੱਗੇ ਵਿਆਹ ਕਰਾਉਂਗੀ, ਕਿਆ ਸੋਚੂਗਾ ਅਗਲਾ ਵੀ ਆਹ ਕੁਛ ਕਰਦੀ ਤੀ। ਤਾਂ ਕਰਕੇ ਸੋਚੋ, ਥੋੜ੍ਹਾ ਸੋਚ ਵਿਚਾਰੋ,
ਬਾਬਾ ਜੀ, ਬਹੁਤ ਸਾਰੇ ਕੁੜੀਆਂ ਮੁੰਡੇ ਦੇਖਦੇ ਪਏ ਨੇ ਤੁਹਾਨੂੰ, ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਅਸੀਂ ਭੈਣੇ ਇਹ ਗੱਲ ਕਿ ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਸੁਧਾਰ ਕੇ ਰੱਖੋ, ਇੱਜ਼ਤ ਨਾਲ ਰਹੋ, ਕਿ ਜਿਹੜਾ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਵੀ ਪ੍ਰਭਾਵ ਸਹੀ ਪਵੇ।
ਇੱਜ਼ਤ ਨਾਲ ਰਹੋ।
ਕੱਲ੍ਹ ਨੂੰ ਲੋਕੀ ਤੁਹਾਡੇ ਜਿੱਦਾਂ ਇਹਦੇ ਮਤਲਬ ਹੋਏ ਆ, ਤਿੰਨ ਕੁ ਜਾਣੇ ਇਕੱਠੇ ਹੋਏ ਆ, ਉੱਦਾਂ ਨਾ ਹੋਣ, ਠੀਕ ਹੈ ਨੀ? ਇੱਦਾਂ ਹੋਣ ਕਿ ਹਾਂ ਵੀ ਪਤਾ ਚੱਲੇ ਕਿ ਹਾਂ ਵੀ ਕਿਸੇ ਬੰਦੇ ਦੀ ਮੌਤ ਹੋਈ ਹੈ। ਮੌਤ ਵੀ ਮਰਨੀ ਜਿਹੜੀ ਹੈ ਨਾ ਬੜੇ ਸ਼ੌਂਕ ਨਾਲ, ਜਿਹੜੇ ਬੰਦੇ ਦੇ ਆ ਮੌਤ ਦੇ ਬੰਦੇ ਦੇ ਚਾਅ ਦਾ ਪਤਾ ਚੱਲਦਾ। ਅਸੀਂ ਤਾਂ ਕਹਿੰਦੇ ਕਿ ਸਾਨੂੰ ਮੌਤ ਆਵੇ।
ਹੁਣ ਲੱਕ ਹਿਲਾ ਕੇ ਤਾਂ ਹਰੀ ਸਿੰਘ ਨਲੂਆ ਜੰਮ ਨਹੀਂ ਹੋਣਾ, ਮਹਾਰਾਜਾ ਰਣਜੀਤ ਸਿੰਘ ਜੰਮ ਨਹੀਂ ਹੋਣਾ, ਇਹ ਤਾਂ ਭਗਤੀ ਓ ਕਰਨੀ ਪੈਣੀ ਆ।
ਹਾਂ ਹਾਂ ਹੂੰ।
ਤਾਂ ਜੰਮ ਹੋਣੇ ਆ ਇਹ। ਹੁਣ ਜਿਹੜੀ ਕਹਿ ਦੂਗੀ ਸ਼ਾਮ ਨੂੰ ਜੀ ਮੇਰੀ ਐ ਇਨਕਮ ਸੋਰਸ ਕਿਆ ਸਵਾਹ ਇਨਕਮ, ਮਿੱਟੀ ਮੰਨਦੇ ਆ। ਪੈਸਾ ਹੀ ਬੜਾ ਨਹੀਂ ਹੁੰਦਾ, ਪੈਸੇ ਨਾਲੋਂ ਬੜੀ ਇੱਜ਼ਤ ਹੁੰਦੀ ਆ। ਇਹ ਇੱਜ਼ਤ ਦੀ ਗੱਲ ਉਹਨਾਂ ਨੂੰ ਪਤਾ, ਜਿਹੜੀਆਂ ਭੈਣਾਂ ਨੇ ਪਤਾ ਵੀ ਇੱਜ਼ਤ ਕਾਇਮ ਰੱਖੀ ਹੋਈ ਆ, ਉਹਨਾਂ ਨੂੰ ਪਤਾ। ਹੁਣ ਜੇ ਇਹੋ ਜਿਹੇ ਸੂਰਮੇ ਜੰਮਣੇ ਆ ਤਾਂ ਸੂਰਮਿਆਂ ਦੀਆਂ ਗੱਲਾਂ ਸੁਣ ਸੁਣ ਕੇ ਸਮਝਾਉਣਾ ਪੈਣਾ ਨਿਆਣਿਆਂ ਨੂੰ। ਇਹ ਮਾਂ-ਬਾਪ ਦੀ ਸਭ ਤੋਂ ਬੜੀ ਗਲਤੀ ਆ। ਆਪਾਂ ਮਾਂ-ਬਾਪ ਦੀ ਗਲਤੀ ਮੰਨਦੇ ਔਰ ਕਿਸੇ ਦੀ ਨਹੀਂ ਮੰਨਦੇ, ਕਿਸੇ ਨੂੰ ਨਹੀਂ ਕਹਿੰਦੇ ਹੈਗੇ। ਮਾਂ-ਬਾਪ ਦੀ ਗਲਤੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਉਹਨਾਂ ਨੇ ਜੀ ਬਹੁਤ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੂੰ ਸਮਝਾਇਆ ਸੀਗਾ ਜਿੱਥੋਂ ਤੱਕ ਸਾਨੂੰ ਪਤਾ, ਤੇ ਪਰ ਜੋ ਵੀ ਉਹਨਾਂ ਨੇ ਕੀਤਾ ਆਪਦੇ ਅਕੋਰਡਿੰਗ ਸਹੀ ਕੀਤਾ। ਤੇ ਬਾਕੀ ਹੋਰ ਵੀ ਮਤਲਬ ਜਿਹੜੇ ਬੰਦੇ ਇਦਾਂ ਦੀਆਂ ਹਰਕਤਾਂ ਕਰਦੇ ਆ, ਕੋਈ ਮਤਲਬ ਵਲਗਰ ਵੀਡੀਓ ਵਗੈਰਾ ਬਣਾਉਂਦੇ ਆ ਹਨਾ, ਤਾਂ ਉਹ ਹੁਣ ਇਹ ਚੀਜ਼ ਤੋਂ ਮਤਲਬ ਥੋੜਾ ਫਰਕ ਪੈ ਜਾਊਗਾ। ਅਸੀਂ ਵੀ ਦੇਖ ਰਹੇ ਹਾਂ ਮਾਰਕੀਟ 'ਚ ਵੀ ਬਹੁਤ ਫਰਕ ਪੈ ਗਿਆ ਇੱਥੇ। ਤੇ ਬਾਕੀ ਹਨਾ ਰਹੀ ਗੱਲ ਉਹਦੀ, ਉਹ ਅਸੀਂ ਮਤਲਬ ਸਹੀ ਕਹਿੰਦੇ ਆ ਵੀ ਉਹਨਾਂ ਨੇ ਜੋ ਕੀਤਾ ਸਹੀ ਕੀਤਾ ਆਪਦੇ ਐਂਡ ਤੇ।
ਪਹਿਲਾਂ ਗੱਲਾਂ ਹੁੰਦੀਆਂ ਸੀਗੀਆਂ ਕਿ ਦਿੱਲੀ ਬੰਬੇ ਦੇ ਵਿੱਚ ਇਦਾਂ ਦੀਆਂ ਕੁੜੀਆਂ ਮੁੰਡੇ ਇਦਾਂ ਦੀਆਂ ਵੀਡੀਓ ਬਣਾਉਂਦੇ ਨੇ ਹਨਾ, ਕਿ ਵਲਗਰ ਨੇ ਜਾਂ ਡਬਲ ਮੀਨਿੰਗ ਗੱਲਾਂ ਕਰਦੇ ਨੇ, ਜੋ ਵੀ ਆਪਾਂ ਕਹਿੰਦੇ ਸੀ ਕਿ ਸਾਡਾ ਪੰਜਾਬ ਤੇ ਸਾਫ਼ ਸੁਥਰਾ ਹੈ। ਹੁਣ ਇਹ ਚੀਜ਼ਾਂ ਪੰਜਾਬ 'ਚ ਆ ਗਈਆਂ। ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੋਇਆ ਵੀ ਇਹ ਚੀਜ਼ਾਂ ਇੱਥੇ ਆ ਗਈਆਂ ਕਿ ਲੋਕੀ ਵੀਡੀਓ ਕਿੱਦਾਂ ਦੀ ਵੀ ਪਾ ਦਿੰਦੇ, ਉਹ ਕਹਿੰਦੇ ਕਿ ਸਾਨੂੰ ਤਾਂ ਡਰ ਹੀ ਹੈ ਨਹੀਂ ਕੋਈ?
ਕਾਰਨ ਤਾਂ ਇਹ ਹੈ ਜੀ, ਲੋਕਾਂ ਕੋਲੇ ਕੰਮ ਨਹੀਂ ਹੈਗਾ। ਵੱਡੀ ਗੱਲ ਇਹ ਹੈ ਹਨਾ ਵੀ ਜੋ ਵੀ ਆਪਣਾ ਯੂਥ ਹੈਗਾ ਉਹ ਅਨਐਮਪਲੋਇਡ ਆ, ਤੇ ਜੇ ਮਤਲਬ ਥੋੜਾ ਸਰਕਾਰ ਵੀ ਇਹਦੇ ਤੇ ਮਤਲਬ ਇੱਕ ਅੱਧਾ ਸਟੈਪ ਲਵੇ ਉੱਪਰ ਨੂੰ ਹਨਾ, ਥੋੜਾ ਕੰਮ ਕਾਰ ਦੇਵੇ, ਤਾਂ ਇਹ ਚੀਜ਼ਾਂ ਹੋਣ ਹੀ ਨਾ। ਹੁਣ ਉਹ ਘਰੇ ਵਿਹਲੇ ਬੈਠੇ ਬੰਦਾ ਹੋਰ ਕਰੂਗਾ ਕੀ? ਕਸੂਰ ਉਹਨਾਂ ਦਾ ਵੀ ਨਹੀਂ ਆ ਤਾਂ, ਪਰ ਇਹ ਹੈ ਵੀ ਉਹਨਾਂ ਨੂੰ ਸਾਫ਼ ਸੁਥਰੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਵੀ ਜਿਹੜੀਆਂ ਆਪਾਂ ਸਾਰੇ ਉਹ ਵੀ ਆਪਦੇ ਪਰਿਵਾਰ 'ਚ ਬਹਿ ਕੇ ਦੇਖ ਸਕਣ, ਆਪਾਂ ਵੀ ਦੇਖ ਸਕੀਏ। ਕਈ ਵਾਰ ਕੋਈ ਫੈਮਿਲੀ ਕੋਲੇ ਬੈਠੀ ਹੁੰਦੀ ਆ, ਆਪਾਂ ਸਵੈਪ ਕਰਦੇ ਹੁੰਦੇ ਆ ਨਾ, ਤਾਂ ਇੱਕਦਮ ਫੋਨ ਬੰਦ ਕਰਨਾ ਪੈਂਦਾ ਵੀ ਉਹ ਕੁਝ ਗੱਲਾਂ ਇਦਾਂ ਦੀਆਂ ਬੋਲ ਦਿੰਦੇ ਆ। ਤਾਂ ਹਾਂਜੀ, ਤਾਂ ਉਹ ਬੰਦੇ ਵੀ ਹੁਣ ਮੈਂ ਦੇਖ ਰਿਹਾ ਕੱਲ ਤੋਂ ਪਰਸੋਂ ਤੋਂ ਇੰਸਟਾਗ੍ਰਾਮ ਤੇ ਹਨਾ ਵੀ ਉਹ ਸੌਰੀਆਂ ਮਤਲਬ ਆ ਰਹੀਆਂ ਵੀਡੀਓ ਵੀ ਉਹ ਮਾਫੀ ਮੰਗ ਰਹੇ ਆ, ਤੇ ਕੁਛ ਤਾਂ ਫਰਕ ਪਊਗਾ ਜਿੱਥੋਂ ਤੱਕ ਲੱਗਦਾ।
ਪਰ ਤੁਹਾਨੂੰ ਕੀ ਲੱਗਦਾ ਇਹਨੂੰ ਲੈ ਕੇ ਵੀ ਕੰਚਨ ਕੁਮਾਰੀ ਨੂੰ ਮਾਰ ਦੇਣਾ ਹਨਾ, ਉਹਦੀ ਹੱਤਿਆ ਕਰ ਦੇਣੀ, ਕਿ ਪੰਥ ਦੇ ਕੋਲ ਕੋਈ ਹੋਰ ਕੰਮ ਨਹੀਂ ਸਕੇ ਜਾਂ ਇਹਨੂੰ ਹੀ ਮਾਰਨਾ ਉਹਨਾਂ ਨੇ ਜ਼ਰੂਰੀ ਸਮਝਿਆ?
ਨਹੀਂ, ਜ਼ਰੂਰੀ ਤਾਂ ਜੀ ਦੇਖੋ, ਜਦੋਂ ਆਪਾਂ ਇੱਕ ਬੰਦੇ ਨੂੰ ਪਹਿਲਾਂ ਸਮਝਾ ਰਹੇ ਹਾਂ, ਉਹਨਾਂ ਨੇ ਬਹੁਤ ਸਮਝਾਇਆ ਉਹਨੂੰ, ਸਾਰਾ ਕੁਝ ਮਤਲਬ ਐਕਸਪਲੇਨ ਕੀਤਾ ਹੋਊਗਾ, ਗੱਲਾਂ ਹੋਈਆਂ ਹੋਣਗੀਆਂ ਹਨਾ, ਤਾਂ ਐਡਾ ਵੱਡਾ ਸਟੈਪ ਉਹਨਾਂ ਨੇ ਚੱਕਿਆ। ਉਹ ਵੀ ਇੱਕ ਮਤਲਬ ਇੱਕ ਫੇਮਸ ਪਰਸਨੈਲਿਟੀ ਹੈਗੇ, ਕੋਈ ਇਦਾਂ ਕੋਈ ਐਰਾ ਗੈਰਾ ਨਹੀਂ ਅੰਮ੍ਰਿਤਪਾਲ, ਉਹ ਵੀ ਇੱਕ ਮਤਲਬ ਸਟੇਟਸ ਰੱਖਦੇ ਆਪਦਾ। ਤੇ ਜੇ ਉਹਨਾਂ ਨੇ ਸਟੈਪ ਲਿਆ ਤਾਂ ਕੁਛ ਸੋਚ ਸਮਝ ਕੇ ਹੀ ਲਿਆ ਹੋਊਗਾ, ਤੇ ਉਹਨਾਂ ਦਾ ਇਕੱਲਿਆਂ ਦਾ ਫੈਸਲਾ ਨਹੀਂ ਹੋਣਾ, ਇਹ ਟੀਮ ਦਾ ਫੈਸਲਾ ਹੁੰਦਾ। ਜਿਹੜੇ ਇਹੋ ਜਿਹੇ ਵੱਡੇ ਫੈਸਲੇ ਲਏ ਜਾਂਦੇ ਆ ਨਾ, ਉਹ ਟੀਮਾਂ ਲੈਂਦੀਆਂ, ਗਰੁੱਪ ਲੈਂਦੇ ਆ, ਉਹ ਇਕੱਲਾ ਬੰਦਾ ਡਿਸੀਜਨ ਨਹੀਂ ਲੈਂਦਾ ਇਹ ਚੀਜ਼ਾਂ 'ਚ।
ਤੇ ਬਾਕੀਆਂ ਨੂੰ ਵੀ ਉਹਨਾਂ ਨੇ ਕਿਹਾ ਕਿ ਜੇ ਇਹਦਾ ਇਦਾਂ ਦਾ ਹਾਲ ਹੋਇਆ ਤੇ ਤੁਹਾਡਾ ਵੀ ਕਰ ਦੇਵਾਂਗੇ। ਬਹੁਤ ਸਾਰੇ ਨਾਮ ਵਿੱਚ ਆਏ ਨੇ, ਕਈਆਂ ਨੇ ਮਾਫੀਆਂ ਵੀ ਮੰਗੀਆਂ ਨੇ ਹਨਾ। ਤੁਹਾਨੂੰ ਕੀ ਲੱਗਦਾ ਕਿ ਉਹ ਸੁਧਰ ਜਾਣਗੇ ਇਦਾਂ? ਉਹ ਜਦੋਂ ਉਹਨਾਂ ਨੇ ਕਿਹਾ ਕਿ ਆਪਣਾ ਅਕਾਊਂਟ ਡਿਲੀਟ ਕਰ ਦਿਓ, ਇਹ ਚੀਜ਼ਾਂ ਪਾਪਾ ਪੰਜਾਬ 'ਚ ਨਹੀਂ ਹੋਣ ਦੇਣੀਆਂ।
ਅਕਾਊਂਟ ਤਾਂ ਚਲੋ ਨਾ ਡਿਲੀਟ ਕਰਨ, ਪਰ ਉਹ ਜੋ ਵੀਡੀਓ ਗਲਤ ਉਹਨਾਂ ਨੇ ਬਣਾਈਆਂ, ਜਿੱਦਾਂ ਡਬਲ ਮੀਨਿੰਗ ਬਣਾਈਆਂ ਜਾਂ ਕੁਝ ਪ੍ਰਮੋਸ਼ਨਾਂ ਗਲਤ ਕੀਤੀਆਂ ਹਨਾ, ਜਾਂ ਜਿੱਦਾਂ ਉਹ ਬਾਬਿਆਂ ਵਾਲੀਆਂ ਪ੍ਰਮੋਸ਼ਨਾਂ ਕਰਦੇ ਆ, ਵੀ ਉਹ ਚੀਜ਼ਾਂ ਉਹ ਡਿਲੀਟ ਕਰ ਦੇਣ, ਆਪਦਾ ਪਰਿਵਾਰ 'ਚ ਜਿੱਦਾਂ ਨਾਰਮਲ ਵੀਡੀਓ ਬਣਦੀਆਂ ਉੱਦਾਂ ਬਣਾ ਲੈਣ।
ਠੀਕ ਆ।
ਤੁਹਾਨੂੰ ਕੀ ਲੱਗਦਾ ਕਿ ਹੁਣ ਕੀ ਹੋਊਗਾ, ਹੁਣ ਕੀ ਫਰਕ ਪਊਗਾ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ?
ਫਰਕ ਤਾਂ ਤੁਸੀਂ ਦੇਖ ਹੀ ਰਹੇ ਹੋ, ਹੁਣ ਸੌਰੀ ਵਾਲੀਆਂ ਵੀਡੀਓ ਆ ਰਹੀਆਂ ਹੈਗੀਆਂ, ਤੁਹਾਨੂੰ ਆਪ ਹੀ ਦੇਖ ਹੀ ਰਹੇ ਹੋ ਤੁਸੀਂ। ਫਰਕ ਤਾਂ ਪਊਗਾ, 100% ਫਰਕ ਪਊਗਾ ਇਹ ਚੀਜ਼ ਨਾਲ।
ਤੁਹਾਨੂੰ ਕੀ ਲੱਗਦਾ ਕਿ ਇੱਦਾਂ ਅਸੀਂ ਮਾਫੀਆਂ ਮੰਗੀਏ ਕਿ ਪਹਿਲਾਂ ਇਦਾਂ ਦਾ ਅਸੀਂ ਕੰਮ ਹੀ ਨਾ ਕਰੀਏ?
ਇਹ ਤਾਂ ਹੈਗਾ ਜੀ, ਪਹਿਲਾਂ ਉਹਨਾਂ ਨੂੰ ਸੋਚਣਾ ਚਾਹੀਦਾ, ਪਰ ਪਤਾ ਕੀ ਆ, ਇੱਕ ਵਹਾਅ ਹੁੰਦਾ ਗਾ, ਜਦੋਂ ਉਹ ਚੀਜ਼ ਚੱਲ ਪੈਂਦੀ ਹੈ ਨਾ, ਦੇਖੋ ਦੇਖ, ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਜਾਂਦਾ। ਉਹ ਆ ਵੀ ਉਹ ਇੱਕ ਕੁੜੀ ਨੇ ਸਟਾਰਟ ਕੀਤਾ, ਕਮਲ ਕੌਰ ਨੇ ਕੀਤਾ, ਫਿਰ ਦੂਸਰੀ ਨੇ ਕਰ ਲਿਆ, ਫਿਰ ਉਹ ਤੋਂ ਦੇਖ ਕੇ ਤੀਸਰੇ, ਉਹਨੇ ਦੇਖਿਆ ਵੀ ਇਹ ਇੰਨੀ ਫੇਮਸ ਹੋ ਗਈ, ਮੈਂ ਵੀ ਇੱਦਾਂ ਕਰੂੰ, ਹਨਾ, ਉਹ ਚੀਜ਼ਾਂ ਹੋ ਗਈਆਂ। ਹੁਣ ਤੁਸੀਂ ਦੇਖੋ ਵੀ ਹਨਾ ਕਿੱਦਾਂ ਦਾ ਸਿਸਟਮ ਚੱਲ ਪਿਆ। ਇੱਕ ਪਹਿਲਾਂ ਪਹਿਲਾਂ ਆਪਾਂ ਫੋਟੋ ਅਪਲੋਡ ਕਰਦੇ ਹੁੰਦੇ ਸੀਗੇ, ਫਿਰ ਉਸ ਤੋਂ ਬਾਅਦ ਵੀਡੀਓ ਰੀਲਾਂ ਆ ਗਈਆਂ। ਹੁਣ ਤੁਸੀਂ ਦੇਖ ਲਓ ਵੀ ਉਹ ਵੀ ਕਹਿੰਦੇ ਉਹਨੂੰ ਗੈਟ ਰੈਡੀ ਵਿਦ ਮੀ, ਹਨਾ, ਉਹ ਚੀਜ਼ਾਂ ਦੇਖੋ ਵੀ ਉਹ ਚੀਜ਼ਾਂ ਹੈਗੀਆਂ ਚਲਾਉਣ ਵਾਲੀਆਂ, ਜਾਂ ਉਹ ਚੀਜ਼ਾਂ ਹੈਗੀਆਂ ਵੀ ਪੋਸਟ ਕਰਨ ਯੋਗ। ਉਹ ਚੀਜ਼ਾਂ ਪ੍ਰਾਈਵੇਟ ਆਪਣੀ ਆਪਣੀ ਪਰਸਨਲ ਲਾਈਫ ਆ, ਉਹਨੂੰ ਵੀ ਉਹ ਮਤਲਬ ਉਹਦੇ 'ਤੇ ਪਬਲਿਕ ਪਲੇਟਫਾਰਮ 'ਤੇ ਲੈ ਕੇ ਆ ਰਹੇ ਆ।
ਮਤਲਬ ਕਿ ਅਸੀਂ ਬੰਦ ਕਮਰੇ ਦੇ ਵਿੱਚ ਕੱਪੜੇ ਬਦਲਦੇ ਹੁੰਦੇ ਸੀ, ਆਪਣੇ ਆਪ ਨੂੰ ਸਮਝਦੇ ਕਿ ਕੋਈ ਸਾਨੂੰ ਦੇਖਦਾ ਨਹੀਂ ਹੈਗਾ, ਆਪਾਂ ਕੰਫਰਟੇਬਲ ਆ, ਉਹ ਚੀਜ਼ਾਂ ਹੁਣ ਸ਼ਰੇਆਮ।
ਸਾਡੇ ਪਿੰਡਾਂ 'ਚ ਨਾ ਜੀ, ਮਤਲਬ ਜਿੰਨੇ ਕੱਪੜੇ ਇਹ ਪਾ ਕੇ ਵੀਡੀਓ ਬਣਾਉਂਦੀਆਂ ਨਾ, ਉਨੇ ਕੱਪੜੇ ਪਾ ਕੇ ਸਾਡੇ ਪਿੰਡਾਂ 'ਚ ਲੇਡੀਜ਼ ਸ਼ਾਵਰ ਲੈਂਦੀਆਂ, ਠੀਕ ਆ, ਜਿੰਨੇ ਕੱਪੜੇ ਪਾ ਕੇ ਵੀਡੀਓ ਬਣਾਉਂਦੀਆਂ। ਤਾਂ ਇਹ ਚੀਜ਼ ਬਹੁਤ ਹੀ ਜ਼ਿਆਦਾ ਗਲਤ ਆ। ਜੋ ਉਹਨਾਂ ਨੇ ਕੀਤਾ ਬਹੁਤ ਸਹੀ ਕੀਤਾ, ਠੀਕ ਆ, ਤੇ ਇਹਦੇ ਨਾਲ 100% ਫਰਕ ਪਊਗਾ ਜਿੱਥੋਂ ਤੱਕ ਸਾਨੂੰ ਲੱਗਦਾ।
ਜਿਹੜੇ ਦੇਖਦੇ ਪਏ ਨੇ ਕੁੜੀਆਂ ਮੁੰਡੇ ਜਿਹੜੇ ਆਪਣੇ ਰਾਹ ਤੋਂ ਭਟਕ ਗਏ ਨੇ, ਜਿਹੜੇ ਕਹਿੰਦੇ ਨੇ ਕਿ ਵੀਡੀਓ ਬਣਾਉਂਦੇ ਆ ਸਾਡੀ ਕਮਾਈ ਦਾ ਸਾਧਨ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਉਹੀ ਬਾਰ-ਬਾਰ ਮੈਂ ਦੱਸ ਰਿਹਾ ਨਾ ਜੀ, ਉਹੀ ਆ ਨਾ ਜੀ, ਉਹ ਸਹੀ ਵੀਡੀਓ ਬਣਾਉਣ, ਆਪਦਾ ਪੈਸਾ ਕਮਾਉਣ, ਕੋਈ ਚੱਕਰ ਨਹੀਂ, ਸਹੀ ਪ੍ਰਮੋਸ਼ਨ ਕਰਨ। ਜਿਹੜੇ ਕੋਈ ਵਧੀਆ ਹੁਣ ਕਿੰਨੀਆਂ ਹੋਰ ਕੰਮ ਬਥੇਰੇ ਆ, ਉਹ ਕਰ ਲੈਣ। ਜ਼ਰੂਰੀ ਥੋੜ੍ਹੀ ਆ ਵੀ ਆਪਾਂ ਵਲਗਰ ਹੀ ਵੀਡੀਓ ਬਣਾਉਣੀ ਆ। ਸਹੀ ਆਪਦੇ 'ਚ ਤੁਹਾਡੇ 'ਚ ਕੋਈ ਟੈਲੈਂਟ ਆ, ਤੁਸੀਂ ਉਹ ਲੈ ਕੇ ਆਓ, ਲੋਕ ਐਪਰੀਸ਼ੀਏਟ ਕਰਨਗੇ। ਜਿਹੜੇ ਬੰਦਿਆਂ 'ਚ ਟੈਲੈਂਟ ਹੁੰਦਾ, ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਜੇ ਕੋਈ ਪਲੇਅਰ ਆ, ਕੋਈ ਗਾਉਂਦਾ, ਕੋਈ ਹੋਰ ਐਕਟਿੰਗ ਕਰਦਾ, ਹੁਣ ਮੇਰੇ ਫਰੈਂਡ ਸਰਕਲ ਆ, ਉਹ ਐਕਟਿੰਗ ਕਰਦੇ ਆ, ਉਹ ਬਣਾਉਂਦੇ ਹੀ ਨਹੀਂ ਵੀਡੀਓ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਪਾਓ, ਬਣਾਓ, ਵੀ ਫਲਾਨਾ ਬੰਦਾ ਬਣਾਉਂਦਾ, ਧਮਕਾ ਬਣਾਉਂਦਾ, ਉਹ ਕਹਿੰਦੇ ਨਹੀਂ, ਕਹਿੰਦੇ ਬਾਈ ਅਸੀਂ ਥੀਏਟਰ ਆਰਟਿਸਟ ਹਾਂ, ਅਸੀਂ ਮੂਵੀਜ਼ 'ਚ ਕੰਮ ਕਰਾਂਗੇ, ਅਸੀਂ ਇਹ ਚੀਜ਼ਾਂ ਨਹੀਂ ਕਰਦੇ ਚੰਗੇ ਲੱਗਦੇ। ਉਹ ਵੀ ਤਾਂ ਬੰਦੇ ਆ ਨਾ, ਉਹਨਾਂ ਦੇ ਵੀ ਦਿਮਾਗ ਹੈਗਾ, ਉਹ ਵੀ ਉਹ ਵੀਡੀਓ ਬਣਾ ਕੇ ਪੈਸੇ ਕਮਾ ਸਕਦੇ ਆ, ਪਰ ਉਹ ਨਹੀਂ ਕਰ ਰਹੇ।
ਪਰ ਕਈ ਇੱਦਾਂ ਵੀ ਕਹਿੰਦੇ ਨੇ ਜੇ ਅਸੀਂ ਵਧੀਆ ਵੀਡੀਓ ਪਾਉਂਦੇ ਆ, ਕੋਈ ਮਤਲਬ ਆਪਣਾ ਹੁਨਰ ਦਿਖਾਉਂਦੇ ਆ, ਤੇ ਲੋਕੀ ਉਹ ਚੀਜ਼ ਦੇਖਦੇ ਨਹੀਂ, ਕਿ ਸਾਡੇ ਲੋਕਾਂ ਦੇ ਵਿੱਚ ਹੀ ਗਲਤੀ ਕਿ ਸਾਡੀ ਮਾਨਸਿਕਤਾ ਇੱਦਾਂ ਦੀ ਹੋ ਗਈ ਆ ਕਿ ਜਿਹੜੇ ਵਧੀਆ ਲੋਕ ਅਸੀਂ ਉਹਨਾਂ ਨੂੰ ਦੇਖਣਾ ਹੀ ਨਹੀਂ।
ਨਹੀਂ, ਸਾਰਾ ਕੁਝ ਦੇਖਦੇ ਜੀ, ਅਸੀਂ ਦੇਖਦੇ ਹੀ ਆ। ਹੁਣ ਜਿਹੜੇ ਕੋਈ ਵਧੀਆ ਵੀਡੀਓ ਬਣਾਉਂਦੇ ਹੋਏ ਲੋਕ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ। ਜੇ ਕੋਈ ਚੰਗਾ ਕੰਮ ਕਰਦਾ, ਹੁਣ ਆਪ ਤੁਸੀਂ ਭਾਈ ਸਾਹਿਬ ਦੀ ਹੀ ਲੈ ਲਓ ਐਗਜ਼ਾਮਪਲ, ਉਹਨਾਂ ਨੇ ਵਧੀਆ ਕੰਮ ਕੀਤਾ, ਆਪਾਂ ਅੱਜ ਇੱਥੇ ਬੈਠੇ ਆਪਾਂ ਕਹਿ ਰਹੇ ਆ, ਹਾਲਾਂਕਿ ਆਪਾਂ ਜਾਣਦੇ ਨਹੀਂ, ਕੋਈ ਆਪਣਾ ਲੈਣਾ ਦੇਣਾ ਨਹੀਂ ਕਿਸੇ ਚੀਜ਼ ਨਾਲ, ਪਰ ਆਪਾਂ ਫਿਰ ਵੀ ਕਹਿ ਰਹੇ ਆ ਵੀ ਉਹਨਾਂ ਨੇ ਜੋ ਕੀਤਾ ਸਹੀ ਕੀਤਾ। ਵਧੀਆ ਚੀਜ਼ ਨੂੰ ਹਰ ਬੰਦਾ ਹੀ ਐਪਰੀਸ਼ੀਏਟ ਕਰਦਾ ਹੁੰਦਾ, ਤੇ ਕਿਸੇ ਨਾ ਕਿਸੇ ਨੂੰ ਇਹ ਸਟੈਪ ਲੈਣਾ ਪੈਣਾ ਸੀ। ਇਹ ਅੱਜ ਦੇ ਟਾਈਮ ਦੀ ਨਾ ਲੋੜ ਸੀਗੀ, ਕਿਸੇ ਨਾ ਕਿਸੇ ਨੂੰ ਇਹ ਲੈਣਾ ਪੈਣਾ ਸੀ, ਉਹਨਾਂ ਨੇ ਇਹ ਸਟੈਪ ਲੈ ਲਿਆ, ਠੀਕ ਆ, that's all.